ਮੰਮੀ, ਮੈਂ ਹੁਣ ਚਲੇ ਜਾਣਾ, ਬਹੁਤ ਮਸਤੀ ਮੁਸਤੀ ਹੋ ਗਈ ਛੁੱਟੀਆਂ ਦੇ ਵਿੱਚ, ਹੁਣ ਬਸ ਚੱਲੇ ਜਾਣਾ ਮੈਂ ਕੱਲ ਨੂੰ।
ਨਹੀਂ ਤੇ ਪੁੱਤ ਰਹਿ ਲਿਆ ਜੇ ਦੋ ਚਾਰ ਦਿਨ।
ਰਹਿਣਾ ਨਹੀਂ ਮੰਮੀ ਹੁਣ, ਬਸ ਜਿੰਨੇ ਦਿਨ ਰਹਿ ਲਿਆ ਸੀ, ਮੇਰੀ ਗੱਲ ਸੁਣੋ, ਜਿੰਨੇ ਕੁ ਦਿਨ ਰਹਿਣਾ ਸੀ ਮੈਂ ਵਧੀਆ ਰਹਿ ਲਿਆ ਵਾ, ਹੁਣ ਮੈਨੂੰ ਜਾਣ ਦਿਓ, ਤੁਹਾਨੂੰ ਪਤਾ ਪਿੱਛੇ ਵੀ ਨਹੀਂ ਸਰਦਾ ਹੈਗਾ।
ਅਜੇ ਅਜੇ ਤੇ ਕਾਫੀ ਛੁੱਟੀਆਂ, ਮੈਂ ਤਾਂ ਆਖਿਆ ਦੋ ਚਾਰ ਦਿਨ ਰਹੂਗੀ।
ਨਹੀਂ ਨਹੀਂ, ਰਹਿਣਾ ਨਹੀਂ ਆ ਹੁਣ ਮੈਂ, ਬਸ ਚਲੇ ਜਾਣਾ ਮੰਮੀ।
ਹਾਂ, ਅੱਛਾ, ਚਲੋ ਤੇਰੀ ਮਰਜ਼ੀ ਆ।
ਹਾਂਜੀ।
ਮੈਂ ਨਾ ਫਿਰ ਤੇਰੇ ਲਈ ਇੱਕ ਗਿਫਟ ਆਂਦਾ ਆ।
ਗਿਫਟ?
ਹਾਂ, ਮੈਂ ਕਿਹਾ ਚੱਲ ਨਾ ਇਹਦਾ ਪਤਾ ਨਹੀਂ ਹੈ, ਇਹੀ ਗੱਲ ਤੋਂ ਮੈਨੂੰ ਵੀ ਇਹਨੇ ਕਿਹੜੇ ਵੇਲੇ ਤਿਆਰ ਹੋ ਜਾਣਾ, ਮੈਂ ਲਿਆ ਕੇ ਰੱਖਿਆ ਸੀ। ਮੈਂ ਕਿਹਾ ਚੱਲ ਕੋਈ ਨਹੀਂ, ਨਾ ਮੰਨ ਫਿਰ ਤੂੰ।
ਮੈਂ ਨਹੀਂ ਮੰਨਦੀ ਤੁਸੀਂ ਗਿਫਟ ਲੈ ਕੇ ਆਏ ਹੋ। ਨਾ।
ਹਾਂ, ਹੋਰ ਕੋਈ ਨਹੀਂ, ਦਿਖਾ ਦਾਂਗੇ ਜਦੋਂ ਜਾਏਂਗੀ।
ਸੱਚੀ ਲੈ ਕੇ ਆਏ ਹੋ? ਦਿਖਾਓ ਫਿਰ ਕੀ ਲਿਆਏ ਹੋ। ਨਹੀਂ, ਮੈਂ ਚੱਲੀ ਆ, ਮੈਂ ਹੁਣੇ ਹੀ ਚਲੇ ਜਾਣਾ, ਤੁਸੀਂ ਗਿਫਟ ਦਿਖਾਓ।
ਹੁਣੇ ਹੁਣ ਗਿਫਟ ਦੇ ਚੱਕਰਾਂ 'ਚ ਮੈਂ ਹੁਣੇ ਚੱਲੀ ਆ।
ਦਿਖਾਓ ਕੀ ਲਿਆਏ ਹੋ ਮੰਮੀ।
ਕੋਈ ਨਹੀਂ, ਦਿਖਾ ਦਾਂਗੇ ਜਦੋਂ ਜਾਏਂਗੀ।
ਮੰਮੀ ਦਿਖਾ ਦਿਓ ਯਾਰ, ਜਾਓ ਮੰਮੀ ਦਿਖਾਓ ਕੀ ਲਿਆਏ ਹੋ, ਦਿਖਾਓ ਮੈਨੂੰ।
ਹੁਣ ਤੇਰੇ ਤੇ ਸਬਰ ਨਹੀਂ ਹੈ ਨਾ,
ਨਾ ਹੁਣ ਨਹੀਂ ਮੇਰੇ 'ਚ ਸਬਰ, ਤੁਸੀਂ ਗਿਫਟ ਦਾ ਨਾਂ ਲੈ ਲਿਆ, ਸਬਰ ਮੇਰੇ 'ਚ ਕਿੱਥੇ, ਦਿਖਾਓ ਜਲਦੀ ਲਿਆਓ ਕੀ ਲਿਆਏ ਹੋ।
ਹੱਦ ਹੋ ਗਈ ਆ। ਲਿਆਣਾ ਕੀ ਆ ਮੈਂ
ਲੈ ਵੀ ਜੱਸ, ਗਿਫਟ ਮਿਲਣ ਲੱਗਿਆ ਤੈਨੂੰ। ਗਿਫਟ ਤਾਂ ਮੰਮੀ ਨੇ ਚੰਗੇ ਹੀ ਖਰੀਦੇ ਲੱਗਦੇ ਹੈ।
ਹੋਰ, ਹੁਣ ਛੁੱਟੀਆਂ ਰਹਿ ਕੇ ਜਾਣਾ ਸੀ ਤੇ ਫਿਰ ਲੈ ਹਾਂ ਤੇਰਾ ਹੀ ਆ, ਤੇਰੀ ਭਾਬੀ ਦਾ, ਗੁਰਜੋਤ ਦਾ।
ਲੈ, ਉਹਦਾ ਕੀ ਜ਼ਰੂਰਤ ਸੀ ਲਿਆਉਣ ਦੀ ਮੰਮੀ?
ਤੇ ਪੁੱਤ ਉਹ ਵੀ ਧੀ ਆ ਮੇਰੀ।
ਕਿਹੜੀ ਧੀ ਆ? ਨਹੀਂ, ਛੁੱਟੀਆਂ ਕੱਟਣ ਦਾ ਮੈਂ ਆਈ ਆ, ਉਹਦਾ ਕੀ ਮਤਲਬ ਆ ਸੂਟ ਲਿਆ ਕੇ ਦੇਣ ਦਾ?
ਤੇ ਕੋਈ ਨਹੀਂ, ਤੂੰ ਛੁੱਟੀਆਂ ਕੱਟਣ ਆਈ, ਉਹ ਤੁਹਾਡੀਆਂ ਰੋਟੀਆਂ ਬਣਾਉਣ ਡਈ ਆ।
ਨਹੀਂ ਨਹੀਂ, ਤੁਸੀਂ ਹੁਣ ਮੈਨੂੰ ਦੱਸੋ ਵੀ ਮੇਰਾ ਕਿਹੜਾ ਲੈ ਕੇ ਆਏ ਹੋ?
ਹਾਂ ਵਾਲਾ।
ਇਹ ਨਹੀਂ ਮੈਨੂੰ ਪਸੰਦ ਹੈਗਾ, ਮੈਨੂੰ ਇਹ ਵਾਲਾ ਪਸੰਦ ਆ, ਮੈਂ ਇਹੀ ਲੈਣਾ।
ਚੱਲ ਕੋਈ ਨਹੀਂ, ਉਹ ਲੈ ਲਾ, ਆਹ ਲੈ ਲਾ, ਇੱਕ ਲੈ ਲਾ, ਜਿਹੜਾ ਮਰਜ਼ੀ ਆ ਲੈ ਲਾ।
ਬਸ ਮੈਨੂੰ ਆਹ ਪਸੰਦ ਆ, ਮੈਂ ਆਹ ਲੈ ਲਿਆ ਵਾ।
ਠੀਕ ਆ।
ਤੇ ਇਹ ਮੇਰੀ ਗੱਲ ਸੁਣੋ ਮੰਮੀ, ਮੈਨੂੰ ਨੇਵੀ ਵੀ ਕਲਰ ਸੋਹਣਾ ਲੱਗਦਾ ਤੇ ਰੈੱਡ ਮੈਨੂੰ ਐ ਮੇਰੇ ਦਿਲ ਨੂੰ ਸੀ ਵੀ ਮੈਂ ਸਵਾਵਾਂ, ਤੇ ਇਹ ਮੈਂ ਲੈ ਲਿਆ ਵਾ, ਮੈਨੂੰ ਇਹ ਵੀ ਪਸੰਦ ਆ।
ਹਾਂ, ਨਹੀਂ ਪੁੱਤ, ਏਦਾਂ ਚੰਗੇ ਨਹੀਂ ਲੱਗੀਦਾ ਫਿਰ ਨਾ। ਤੂੰ ਅੱਗੇ ਕਿਹੜਾ ਲਾਲ ਪਾਉਣੀ, ਤੂੰ ਆਨੀ ਹੁੰਦੀ ਮੈਨੂੰ ਪਸੰਦ ਹੀ ਨਹੀਂਗਾ।
ਨਹੀਂ ਨਹੀਂ, ਮੈਨੂੰ ਪਸੰਦ ਆ ਮੰਮੀ, ਮੈਂ ਦੋਨੇ ਹੀ ਸੀਨੇ ਆ।
ਏਦਾਂ ਨਾ ਕਰਿਆ ਕਰ ਪੁੱਤ, ਫਿਰ ਉਹ ਕਲੇਸ਼ ਕਰੂਗੀ, ਉਹਨੇ ਆਖਣਾ ਮੈਂ ਪਸੰਦ ਕਰਕੇ ਲਿਆਈ ਆ ਤੇ ਤੂੰ ਆਨੀ ਮੈਨੂੰ ਚੰਗਾ ਵਾ, ਤੂੰ ਇੱਕ ਜਿਹੜਾ ਤੇਰਾ ਲਿਆਂਦਾ ਨਾ ਉਹ ਲੈ।
ਮੰਮੀ ਮੇਰੀ ਗੱਲ ਸੁਣੋ, ਤੁਸੀਂ ਇਹ ਵੀ ਉਹਨੂੰ ਦੇ ਦਿਓ, ਦੋਨੇ ਹੀ ਸਮਾ ਦਿਓ ਉਹਨੂੰ।
ਹਾਂ, ਆਹ
ਨਾ, ਮੈਂ ਲੈਣਾ ਹੀ ਨਹੀਂ ਹੈਗਾ।
ਏਦਾਂ ਨੀ ਪੁੱਤ ਕਰੀਦਾ ਹੁੰਦਾ।
ਕਿਉਂ ਨਹੀਂ ਕਰੀਦਾ ਹੁੰਦਾ ਏਦਾਂ?
ਪੁੱਤ ਹੁਣ ਵੇਖ,
ਤੁਸੀਂ ਫਿਰ ਮੈਨੂੰ ਗਿਫਟ ਕਹਿ ਕੇ ਤਾਂ ਫਟਾਫਟ ਤੁਸੀਂ ਉਹਦਾ ਪਹਿਲੇ ਚੱਕ ਲਿਆ ਵੀ ਮੈਂ ਤਾਂ ਉਹਦਾ ਆਹ ਲੈ ਕੇ ਆਈ ਆ।
ਫਿਰ ਮੈਂ ਕਿਹਾ ਮੈਂ ਦੋਵਾਂ ਨੂੰ ਗਿਫਟ ਦਊਂਗੀ।
ਮੈਨੂੰ ਚਾਹੀਦਾ ਹੀ ਨਹੀਂ ਗਿਫਟ, ਤੁਸੀਂ ਉਹਨੂੰ ਹੀ ਦੇ ਦਿਓ, ਮੈਂ ਲੈਣਾ ਹੀ ਨਹੀਂ ਹੈਗਾ ਮੰਮੀ।
ਮੇਰੇ ਵਾਸਤੇ ਤੇ ਤੁਸੀਂ ਦੋਵੇਂ ਇੱਕੋ ਜਿਹੀਆਂ ਜੇ ਪੁੱਤ,
ਲੈਣੇ ਆ ਤਾਂ ਮੈਂ ਦੋਨੇ ਲੈਣੇ, ਨਹੀਂ ਤੇ ਮੈਂ ਕੋਈ ਵੀ ਨਹੀਂ ਲੈਣਾ ਹੈਗਾ।
ਦੋਵੇਂ ਨਹੀਂ ਦੇਣੇ, ਇੱਕ ਹੀ ਮਿਲਣਾ ਪੁੱਤ।
ਕੋਈ ਨਾ, ਫਿਰ ਇਹਨਾਂ ਨੂੰ ਸਾਂਭ ਕੇ ਰੱਖੋ ਤੁਸੀਂ।
ਚੱਲ ਕੋਈ ਨਹੀਂ, ਮੈਂ ਰੱਖ ਲੈਣੀ, ਮੈਂ ਹੁਣ ਸੁੱਟਣੇ ਥੋੜੀ ਆ।
ਨਾ, ਮੈਂ ਲੈਣੇ ਹੀ ਨਹੀਂ ਹੈਗੇ, ਤੁਸੀਂ ਉਸੇ ਨੂੰ ਹੀ ਦਵੋ, ਉਹਨੂੰ ਹੀ ਪਵਾਓ ਤੁਸੀਂ ਦੋਨੇ ਹੀ।
ਕੋਈ ਨਹੀਂ ਜੀ, ਕੋਈ ਨਹੀਂ, ਜਦੋਂ ਜਾਏਗੀ ਨਾ ਉਦੋਂ ਹੀ ਤੈਨੂੰ ਦਊਂਗੀ ਫਿਰ। ਦਊਂ ਤੇ ਇੱਕੋ ਹੀ ਪੁੱਤ, ਏਦਾਂ ਥੋੜੀ ਹੁੰਦਾ ਆ। ਤੁਸੀਂ ਤੇ ਬਸ ਆਂਦੀਆਂ ਵੀ ਭਾਬੀ ਨੂੰ ਕਿਉਂ ਤੇ ਉਹਨੂੰ ਤੇ ਦਊਂਗੀ ਨਾ ਨਾਲ। ਏਦਾਂ ਐਵੇਂ ਕਰਦੀ ਈਰਖਾ ਜੀ, ਕਮਲੀ ਜੀ ਨਾ ਹੋਏ ਤੇ।
ਕੋਈ ਨਾ, ਸਾਂਭ ਲਿਆ ਨਾ ਹੁਣ, ਹੁਣ ਦੇਖ ਲਿਓ।
ਹੁਣ ਤੂੰ ਕੀ ਆਖਣਾ ਵਾ, ਇੰਨਾ ਪਰੇਸ਼ਾਨ ਕਰਦੀ ਆ ਨਾ ਵੀ ਦੱਸ ਉਹਦਾ ਕਿਉਂ ਨਾਂ ਲਿਆ।
ਭਾਬੀ, ਲਿਆ ਮੈਂ ਲਾ ਦਿੰਨੀ ਆ ਕੱਪੜਿਆਂ ਨੂੰ ਤੇ।
ਹਾਂਜੀ।
ਹਾਂ
ਨਾ ਜੱਸ, ਮੈਂ ਆਪੇ ਲਾ ਲੈਣੇ ਤੈਂ, ਤੂੰ ਕੰਮ ਕਰਨ ਆਈ ਆ ਇੱਥੇ?
ਨਾ ਏਦਾਂ ਕਿਉਂ ਕਹਿੰਦੇ ਹੋ? ਹੈ ਮੈਂ ਕਰਵਾਉਣੀ ਆ।
ਨਾ ਨਾ ਨਾ, ਉਹ ਰਹਿਣ ਦੇ, ਛੱਡ ਪਰਾਂ। ਆਈ ਆ ਤੇ ਚਾਰ ਦਿਨ ਕੰਮ ਕਰਨ ਆਈ ਆ, ਰਹਿਣ ਦੇ।
ਲੈ ਲੈ ਲੈ, ਇੰਨੀ ਫਿਕਰ, ਲਿਆ ਕਰਵਾ ਦਿੰਨੀ ਆ। ਲੋਕ ਕੀ ਕਹਿਣਗੇ ਵੀ ਆਉਂਦੀ ਆ ਤਾਂ ਖਾ ਪੀ ਕੇ ਚਲੇ ਜਾਂਦੀ ਆ। ਮੈਂ ਕਰਵਾ ਦਿੰਨੀ ਆ।
ਉਹ ਤੈਨੂੰ ਲੋਕਾਂ ਦੀ ਕਿੱਦਾਂ ਕਦੋਂ ਦੀ ਪਰਵਾਹ ਹੋ ਗਈ? ਜਦੋਂ ਮੈਂ ਨੀ ਤੈਨੂੰ ਕੁਛ ਕਹਿੰਨੀ, ਤੂੰ ਕਿਉਂ ਟੈਨਸ਼ਨ ਲੈਨੀ ਲੋਕਾਂ ਦੀ? ਛੱਡ ਪਰਾਂ, ਲਾਉਣੀ ਮੈਂ ਤੈ, ਬਹਿ ਰਮਾਨ ਨਾਲ।
ਭਾਬੀ, ਮੈਂ ਕਰਵਾ ਦਿੰਨੀ ਆ, ਕਿਉਂ ਏਦਾਂ ਕਰਦੀ ਆ?
ਲੈ ਫੜ ਫਿਰ, ਜੇ ਤੈਨੂੰ ਜ਼ਿਆਦਾ ਕੰਮ ਕਰਨ ਦਾ ਚਾਅ ਚੜਿਆ ਨਾ, ਲੈ ਫੜ ਲਾ, ਤੇ ਮੈਂ ਏਦਾਂ ਕਰਦੀ, ਹੋਰ ਕੋਈ ਕੰਮ ਕਰ ਲੈਨੀ ਆ, ਠੀਕ ਆ? ਮੈਂ ਫਿਰ ਬਾਹਰ ਰਸੋਈ ਦਾ ਕੰਮ ਕਰ ਲੈਨੀ ਆ।
ਠੀਕ ਆ। ਮੈਂ ਕਹਿੰਨੀ ਆ ਵੀ ਇੰਨੀ ਪਰਵਾਹ ਮੇਰੀ, ਮਾੜਾ ਜਿਹਾ ਮੈਂ ਕਿਹਾ ਵਾ ਤਾਂ ਛੱਡ ਕੇ ਗਾਂਹ ਗਈ ਆ, ਵੀ ਜੇ ਹੱਥ ਹੀ ਵੰਡਾਉਣ ਆਈ ਆ ਤਾਂ ਸਾਰਾ ਮੇਰੇ ਸਿਰ ਤੇ ਛੱਡ ਕੇ ਚਲੇ ਗਈ ਆ। ਅਜੇ ਕਹਿੰਦੀ ਆ ਵੀ ਰਹਿਣ ਦੇ, ਮੈਂ ਆਪੇ ਹੀ ਕਰ ਲੂੰਗੀ।
ਕਿੰਨਾ ਸੇਕ ਆਣ ਡਿਆ, ਪਰਦੇ ਹੀ ਲਾ ਦਾਂ।
ਗੁਰਜੋਤ, ਮੈਂ ਤੇਰੇ ਨਾਲ ਗੱਲ ਕਰਨੀ ਸੀ ਇੱਕ।
ਹਾਂਜੀ ਮੰਮੀ। ਹਾਂਜੀ ਦੱਸੋ।
ਮੈਂ ਨਾ ਦੋ ਸੂਟ ਲਿਆਈ ਸੀ, ਮੈਂ ਕਿਹਾ ਇੱਕ ਤੈਨੂੰ ਦੇ ਦਿੰਨੀ ਆ, ਇੱਕ ਜੱਸ ਨੂੰ ਦੇ ਦਿੰਨੀ ਆ।
ਅੱਛਾ। ਹੂੰ
ਉਹ ਕਹਿੰਦੀ ਮੈਨੂੰ ਦੋਵੇਂ ਪਸੰਦ ਆ, ਮੈਂ ਲੈਣੇ ਦੋਵੇਂ।
ਮੰਮੀ, ਏਦਾਂ ਕਿੱਦਾਂ ਤੁਸੀਂ ਦੇ ਦੋਗੇ? ਦੋਨੇ ਉਹਨੂੰ ਪਸੰਦ ਆ ਗਏ ਤੇ ਜਿਹੜੀ ਚੀਜ਼ ਮੇਰੀ ਲੈਂਦੀ ਆ ਨਾ, ਉਹ ਮੈਂ ਲੈਣੀ, ਮੈਂ ਨਹੀਂ ਦੇਣੇ ਹੈਗੇ ਸੂਟ।
ਤੇ ਮੈਂ ਤੇ ਹੁਣ ਕੀ ਦੱਸਾਂ, ਮੈਂ ਤਾਂ ਉਹਨੂੰ ਬਥੇਰਾ ਆਖਿਆ, ਮੈਂ ਕਿਹਾ ਇੱਕ ਤੇਰੀ ਭਾਬੀ ਦਾ, ਇੱਕ ਤੇਰਾ, ਹੈਨਾ।
ਹਾਂ
ਉਹ ਕਹਿੰਦੀ ਨਹੀਂ, ਮੈਨੂੰ ਦੋਵੇਂ ਪਸੰਦ ਆ। ਮੈਂ ਕਿਹਾ ਤੂੰ ਕਦੀ ਰੈੱਡ ਪਾਇਆ ਨੀ, ਤੂੰ ਕਹਿੰਦੀ ਮੈਨੂੰ ਪਸੰਦ ਨਹੀਂ ਆ। ਹੁਣ ਨਹੀਂ, ਮੈਨੂੰ ਰੈੱਡ ਹੀ ਪਸੰਦ ਆ, ਮੈਂ ਦੋਵੇਂ ਲੈਣੇ ਆ।
ਮੰਮੀ, ਇਹਦਾ ਨਾ ਹਰ ਵਾਰੀ ਦਾ ਇਹੀ ਕੰਮ ਹੁੰਦਾ, ਜਿਹੜੀ ਚੀਜ਼ ਮੈਂ ਲੈਣੀ ਹੁੰਦੀ ਆ, ਇਹਨੇ ਸਾਵਾਂ ਹੀ ਕਹਿਣਾ ਹੁੰਦਾ ਮੈਨੂੰ ਵੀ ਉਹੀ ਚੀਜ਼ ਲੈ ਕੇ ਦਿਓ, ਠੀਕ ਆ ਨਾ?
ਹੁਣ ਮੈਂ ਤੇ ਨਾ ਪਰੇਸ਼ਾਨ ਜੀ ਹੋਈ ਪਈ ਆ, ਹਨਾ।
ਪਰ ਮੈਂ ਨਹੀਂ ਜੀ ਦੇਣੇ ਹੈਗੇ ਸੂਟ।
ਹੁਣ ਮੈਂ ਵੀ ਤੇ ਉਹਨੂੰ ਇਹੀ ਗੱਲ, ਮੇਰੇ ਨਾਲ ਬਹਿਸ ਦੀ ਹਟੀ ਆ, ਕਿੰਨਾ ਚਿਰ ਉੱਥੇ ਬਹਿਸਬਾਜ਼ੀ ਹੋਈ ਆ। ਕਹਿੰਦੀ ਮੈਂ ਲੈਣੇ ਤੇ ਲੈਣੇ ਦੋਵੇਂ ਹੀ, ਨਹੀਂ ਤੇ ਮੈਂ ਇੱਕ ਵੀ ਨਹੀਂ ਲੈਣਾ।
ਨਹੀਂ ਲੈਣਾ ਤੇ ਨਾ ਲਵੇ ਮੰਮੀ, ਮੈਂ ਹੁਣ ਮੈਂ ਨਹੀਂ ਲੈਣੇ।
ਹੈਂ,
ਜੇ ਤੁਸੀਂ ਮੇਰੇ ਵਾਸਤੇ ਲੈ ਕੇ ਆਏ ਹੋ ਨਾ, ਤੇ ਮੈਂ ਉਹ ਸੂਟ ਮੈਂ ਹੀ ਸਵਾਉਣੇ ਨੇ, ਠੀਕ ਆ ਨਾ? ਉਹਨੂੰ ਹੋਰ ਕੋਈ ਲੈ ਦਿਓ।
ਮੈਂ ਵੀ ਉਹਨੂੰ ਇਹੀ ਗੱਲ ਕਹੀ ਆ ਵੀ ਤੈਨੂੰ ਮੈਂ ਫੇਰ ਇੱਕ ਅੱਧਾ ਲੈ ਦੂੰਗੀ ਸੂਟ, ਤੇ ਤੂੰ ਇੱਕ ਲੈ ਲੈ, ਇੱਕ ਫੇਰ ਕਿਤੇ ਲੈ ਦਾਂਗੇ ਆਪਾਂ।
ਹਾਂ, ਉਹੀ ਤੇ ਕਿਹਾ ਨਾ,
ਤੇ ਆਂਦੀ ਨਹੀਂ, ਮੈਂ ਇਹ ਦੋਵੇਂ ਲੈਣੇ, ਭਾਬੀ ਨੂੰ ਹੋਰ ਲਿਆ ਦਿਓ।
ਐਵੇਂ ਭਾਬੀ ਨੂੰ ਹੋਰ ਲੈ ਦੋ। ਨਹੀਂ ਮੰਮੀ, ਜਿਹੜੀ ਚੀਜ਼ ਮੈਨੂੰ ਪਸੰਦ ਆਈ ਹੈ, ਮੈਂ ਉਹੀ ਲੈਣੀ ਆ, ਕਿ ਮੈਂ ਐਵੇਂ ਦੇ ਦੇ ਦਾਂ ਉਹਨੂੰ ਸੂਟ।
ਹੁਣ ਮੈਂ ਕੀ ਕਰਾਂ, ਹੁਣ ਮੈਂ ਤੇ ਫਸ ਗਈ।
ਹੈਂ ਹੁਣ ਇਹ ਕਿੱਦਾਂ ਕਰਾਂ?
ਤੁਹਾਨੂੰ ਵੀ ਤਾਂ ਹੁਣ ਮੰਮੀ ਪਤਾ ਅੱਗੇ ਦਿਨ ਤਿਉਹਾਰ ਆਉਣ ਡਿਆ ਵਾ ਤੇ ਨਾਲ ਰੱਖੜੀ ਆਉਣ ਡਈ ਆ ਹਨਾ, ਤੇ ਮੈਂ ਸੂਟ ਸਵਾਉਂਗੀ।
ਹੁਣ ਨਾ ਤੇ ਤੂੰ ਮੰਨਦੀ ਆ ਤੇ ਨਾ ਉਹ ਮੰਨਦੀ ਆ, ਤੇ ਮੈਂ ਹੁਣ ਕੀ ਕਰਾਂ? ਮੈਂ ਤੇ ਲਿਆ ਕੇ ਪਛਤਾਈ ਆ, ਮੈਂ ਸੱਚੀ ਗੱਲ ਦੱਸਾਂ।
ਮੰਮੀ ਮੈਂ ਨਾ ਤੁਹਾਨੂੰ ਦੱਸਾਂ, ਮੈਂ ਤੇ ਹਰ ਵਾਰੀ ਮੈਂ ਹੀ ਮੰਨ ਜਾਂਦੀ ਆ ਹਨਾ, ਕੋਈ ਚੀਜ਼ ਲਿਆਓਗੇ ਤੁਸੀਂ ਮੇਰੇ ਵਾਸਤੇ, ਤੁਸੀਂ ਉਹ ਕਹਿ ਦੂਗੀ ਮੈਂ ਲੈਣੀ ਆ, ਮੈਂ ਲੈਣੀ, ਮੈਂ ਆਖ- ਆਖੂੰਗੀ ਚੱਲ ਕੋਈ ਨਾ ਤੂੰ ਲੈ ਲਾ, ਪਰ ਐਰਕੀ ਨਹੀਂ ਜੇ ਮੈਂ ਦੇਣੇ ਹੈਗੇ।
ਹੁਣ ਮੈਨੂੰ ਪਤਾ ਹੁੰਦਾ ਨਾ ਮੈਂ ਲਿਆਉਣਾ ਹੀ ਇੱਕ ਸੀ, ਤੇਰਾ ਮੈਂ ਬਾਅਦ ਚ ਲੈ ਆਉਂਦੀ। ਮੈਂ ਕਿਹਾ ਚੱਲ ਮੈਂ ਤੇ ਦੋਵੇਂ ਲਈ ਵੀ ਉਹ ਨਾ ਕੇ ਮੇਰਾ ਨਹੀਂ ਲਿਆਈ, ਉਹ ਨਾ ਕੇ ਮੇਰਾ ਨਹੀਂ ਲਿਆਈ, ਮੈਂ ਤੇ ਦੋਵਾਂ ਦੇ ਲਈ।
ਹਾਂ ਨਹੀਂ ਮੈਂ ਹੁਣ ਆ ਹੁਣ ਗਾਂਹ ਅੱਗੇ ਰੱਖੜੀ ਆਉਣੀ ਹੈ ਤੇ ਮੈਂ ਹੁਣ ਨਵਾਂ ਸੂਟ ਪਾ ਕੇ ਜਾਊਂਗੀ ਉੱਥੇ, ਮੈਂ ਪੁਰਾਣੇ ਹਰ ਵਾਰੀ ਪਾ ਕੇ ਚੱਲ ਜਾਂਦੀ ਆ, ਮੈਂ ਨਹੀਂ ਮੰਮੀ ਦੇਣਾ ਹੈਗਾ।
ਹੁਣ ਉਹ ਆਂਦੀ ਦੋ ਹੀ ਚਾਹੀਦੇ ਆ। ਹਰ ਵਾਰੀ ਤੇ ਪੁਰਾਣੇ ਨਹੀਂ ਪੱਕ ਜਾਂਦੀ ਆ, ਗਲਤ ਨਾ ਕਿਹਾ ਕਰ।
ਪਰ ਮੰਮੀ ਮੇਰੀ ਗੱਲ ਸੁਣੋ, ਜਿਹੜਾ ਹੁਣ ਮੈਂ ਪਾ ਕੇ ਉੱਥੇ ਜਾਊਂਗੀ ਫਿਰ ਅਗਲਿਆਂ ਨੇ ਕਹਿਣਾ ਇੱਕੋ ਹੀ ਸੂਟ ਪਾ ਕੇ ਆਂਦੀ, ਪਰ ਹੁਣ ਐਰਕੀ ਨਵਾਂ ਸੂਟ ਲੈਂਦਾ ਉਹ ਸਵਾਉਂਗੀ, ਪਾ ਕੇ ਜਾਊਂਗੀ ਫੇਰ ਹੀ ਹੈ ਨਾ।
ਚਲੋ ਠੀਕ ਹੈ ਫਿਰ, ਹੁਣ ਮੈਂ ਉਹਨੂੰ ਕਿ ਸਮਝਾਉਣੀ ਆ, ਕੀ ਕਰਾਂ, ਮੈਂ ਤੇ ਪਰੇਸ਼ਾਨ ਹੋ ਗਈ ਆ।
ਚਲੋ ਫਿਰ ਮੰਮੀ ਤੁਸੀਂ ਸਮਝਾ ਲਓ, ਮੈਂ ਕੋਈ ਕੰਮ ਕਰ ਲਾਂ ਫਿਰ।
ਕੀ ਸਮਝਾਵਾਂ ਉਹਨੂੰ, ਉਹ ਤੇ ਕਿਸੇ ਗੱਲ ਨੂੰ ਮੰਨਦੀ ਨੀ ਗੀ। ਹੁਣ ਇਹ ਵੀ ਅੜ ਗਈ ਅੱਜ ਤੇ ਉਹ ਵੀ ਅੜ ਗਈ ਆ। ਹੁਣ ਮੈਂ ਤੇ ਪੈ ਗਈ ਨਾ ਟੈਨਸ਼ਨ 'ਚ। ਜੇ ਮੈਂ ਹੁਣ ਇਹਨੂੰ ਆਨੀ ਆ, ਨਾ ਇਹ ਮੰਨਦੀ ਨਾ ਉਹ ਮੰਨਦੀ ਆ। ਮੈਨੂੰ ਤੇ ਪਤਾ ਹੁੰਦਾ ਮੈਂ ਲਿਆਉਣੇ ਨਹੀਂ ਸੀ ਸੂਟ, ਐਵੇਂ ਮੈਂ ਨਾ ਸਗੋਂ ਦਿਮਾਗ ਖਰਾਬ ਕਰ ਲਿਆ ਲਿਆ ਕੇ ਸੂਟ। ਇਹਦੇ ਨਾਲ ਤਾਂ ਮੈਂ ਲਿਆਉਂਦੀ ਨਾ, ਤੇ ਆਪੇ ਹੀ ਆਪਣੇ ਬਣਾਉਂਦੀਆਂ ਰਹਿੰਦੀਆਂ। ਮੈਂ ਪੈਸੇ ਹੀ ਦੇ ਦਿੰਦੀ ਵੀ ਜਾ ਸੂਟ ਲੈ ਲਈ ਜਾ।
ਪਰ ਮੇਰੀਆਂ ਕਾਹਦੀਆਂ ਛੁੱਟੀਆਂ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਘਰ ਵੀ ਆਪਾਂ ਵਿਹਲੇ ਤੇ ਇੱਥੇ ਵੀ ਵਿਹਲੇ ਆ, ਆਪ ਤਾਂ ਇਹ ਬਾਹਰ ਜਾ ਕੇ ਬੈਠੇ ਹੋਏ ਨੇ, ਮੈਨੂੰ ਕੋਈ ਕੰਮ ਕਾਰ ਨਹੀਂ ਹੈਗਾ। ਕੀ ਕਰਾਂ ਮੈਂ ਹੁਣ? ਜੇ ਇਹਨਾਂ ਨੂੰ ਮੈਂ ਕਿਹਾ ਸੀਗਾ ਵੀ ਮੈਨੂੰ ਟੀਚਰ ਦੀ ਜੋਬ ਮਿਲਦੀ ਆ ਵੀ ਚੱਲ ਤੁਸੀਂ ਮੈਨੂੰ ਉਹੀ ਲਵਾ ਦਿਓ, ਉਹ ਵੀ ਨਹੀਂ ਇਹਨਾਂ ਨੇ ਹਾਮੀ ਭਰੀ ਹੈਗੀ। ਕੋਈ ਨਾ ਕੋਈ ਤਾਂ ਕੰਮ ਕਰਨਾ ਪੈਣਾ ਹੈ, ਵਿਹਲਿਆਂ ਦਾ ਤਾਂ ਆਪਣਾ ਸਰਨਾ ਹੀ ਨਹੀਂ ਹੈਗਾ ਵੀ ਜੇ ਆਪਾਂ ਵਿਹਲੇ ਇੱਧਰ ਨੂੰ ਤਾਂ ਕਦੀ ਉੱਧਰ ਨੂੰ। ਨਾ ਫੋਨ ਵੀ ਆ ਗਿਆ ਇਹਨਾਂ ਦਾ। ਹੈਲੋ,
ਹੈਲੋ।
ਹਾਂਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ ਵਧੀਆ, ਠੀਕ ਠਾਕ, ਆਪਣਾ ਸੁਣਾਓ?
ਬਸ ਵਧੀਆ ਆ। ਹੋਰ ਕੀ ਕਰਦੀ ਸੀ?
ਠੀਕ। ਕੁਛ ਨਹੀਂ, ਉਹੀ ਮੈਂ ਸੋਚਦੀ ਪਈ ਸੀ, ਮੈਂ ਵਿਹਲੀ ਆ, ਕੋਈ ਕੰਮ ਨਹੀਂ ਹੈਗਾ, ਇੱਥੇ ਆਈ ਹੋਈ ਆ ਤਾਂ ਇੱਥੇ ਵੀ ਕੋਈ ਕੰਮ ਨਹੀਂ ਆ, ਜੇ ਉੱਥੇ ਜਾਣੀ ਉੱਥੇ ਵੀ ਕੋਈ ਕੰਮ ਨਹੀਂ ਆ। ਘਰ ਦਾ ਕਿੰਨਾ ਕੁ ਕੰਮ ਹੁੰਦਾ। ਜੋਬ ਤੁਹਾਨੂੰ ਕਿਹਾ ਸੀ ਮਿਲਦੀ ਪਈ ਮੈਨੂੰ ਟੀਚਰ ਦੀ, ਉਹ ਵੀ ਨਹੀਂ ਤੁਸੀਂ ਮੈਨੂੰ ਲੱਗਣ ਦਿੱਤਾ ਹੈਗਾ। ਤੇ ਮੈਂ ਕਹਿੰਦੀ ਸੀ ਮੈਂ ਕੋਈ ਬੁਟੀਕ ਵਗੈਰਾ ਹੀ ਖੋਲ ਲਾਂ, ਮੈਨੂੰ ਕੰਮ ਤਾਂ ਉਹ ਵੀ ਆਉਂਦਾ ਹੈਗਾ ਵਾ।
ਬੁਟੀਕ ਦਾ?
ਹਾਂਜੀ।
ਇਹਦਾ ਖਰਚਾ ਕਿੰਨਾ ਕੁ ਆ ਜਾਣਾ ਯਾਰ ਬੁਟੀਕ ਦਾ?
ਅਮ, ਲੱਖ ਡੇਢ ਲੱਖ ਦੇ ਆਸ-ਪਾਸ ਵਿੱਚ ਵਿੱਚ ਹੀ ਹੋ ਜਾਊਗਾ।
ਲੱਖ ਡੇਢ ਲੱਖ? ਚੱਲ ਮੇਰੇ ਕੋਲ ਏਦਾਂ ਕਰਦੇ ਆ, ਜਦ ਘਰੇ ਇੱਕ ਵਾਰੀ ਗੱਲਬਾਤ ਕਰ ਲੈ ਫਿਰ, ਬਾਕੀ ਨਹੀਂ ਤਾਂ ਸਵਾ ਕੁ ਲੱਖ ਰੁਪਈਆ ਪਿਆ ਮੇਰੇ ਕੋਲੇ, ਭੇਜ ਦਿੰਦਾ।
ਠੀਕ ਹੈ ਠੀਕ ਹੈ, ਕਰ ਲਾਂ ਫਿਰ ਮੈਂ ਇਹ ਹੁਣ ਆਪਣਾ ਕੰਮ ਸ਼ੁਰੂ, ਇੱਕ ਦੋ ਨਾਲ ਕੁੜੀਆਂ ਰੱਖ ਲਾਂਗੇ।
ਹਾਂ, ਇੱਕ ਵਾਰੀ ਘਰੇ ਜ਼ਰੂਰ ਗੱਲ ਕਰ ਲਈ।
ਹਾਂਜੀ ਹਾਂਜੀ ਠੀਕ ਹੈ। ਹੂੰ
ਹਾਂ ਚੱਲ ਮੈਨੂੰ ਦੱਸ ਦੀ ਫਿਰ, ਮੈਂ ਭੇਜ ਦੂੰਗਾ ਅਕਾਊਂਟ 'ਚ ਪੈਸੇ ਪਾ।
ਠੀਕ ਹੈ ਠੀਕ ਹੈ ਜੀ।
ਓਕੇ।
ਚੱਲ ਵੀ ਇਹ ਤਾਂ ਮੰਨ ਗਏ ਵੀ ਮੈਂ ਪੈਸੇ ਪਾ ਦੂੰਗਾ, ਤੇ ਬਾਕੀ ਪੈਸੇ ਕਿੱਥੋਂ ਕਰਨੇ ਆ, ਮੈਨੂੰ ਇਹ ਨਹੀਂ ਸਮਝ ਆਉਂਦੀ।
ਐਂ ਕਰਦੀ ਆ, ਮੰਮੀ ਨਾਲ ਗੱਲ ਕਰਦੀ ਆ ਵੀ ਮੈਨੂੰ ਪੈਸੇ ਚਾਹੀਦੇ ਆ, ਤੇ ਇਹਨਾਂ ਨੇ ਮੈਨੂੰ ਕਿਹਾ ਲੱਖ ਦਊਂਗਾ ਤੇ ਡੇਢ ਲੱਖ ਚਾਹੀਦਾ। ਹੁਣ ਜਦੋਂ ਆਪਾਂ ਕੰਮ ਸ਼ੁਰੂ ਕਰਨਾ ਵਾ, ਦਸ ਵੀਹ ਹਜ਼ਾਰ ਰੁਪਇਆ ਵੱਧ ਗਈ ਤਾਂ ਘੱਟ ਗਈ, ਤਾਂ ਹੁਣ ਪੈਸੇ ਤਾਂ ਆਪਣੇ ਕੋਲੇ ਹੋਣੇ ਹੀ ਚਾਹੀਦੇ ਆ। ਮੈਂ ਇਦਾਂ ਕਰਦੀ ਆ, ਮੰਮੀ ਨਾਲ ਗੱਲ ਕਰਦੀ ਆ ਵੀ ਮੈਨੂੰ ਪੈਸੇ ਚਾਹੀਦੇ ਨੇ, ਤੇ ਫਿਰ ਆਪਣੇ ਆਪ ਹੀ ਉਹ ਹੱਲ ਕਰਕੇ ਦਊਗੇ ਮੇਰਾ ਕੋਈ ਨਾ ਕੋਈ।
ਜੱਸ,
ਹਾਂਜੀ ਮੰਮੀ।
ਉਰਾਂ ਪੁੱਤ, ਇੱਕ ਮੈਂ ਤੇਰੇ ਨਾਲ ਗੱਲ ਕਰਨੀ ਆ।
ਮੰਮੀ ਗੱਲ ਤਾਂ ਮੈਂ ਵੀ ਕਰਨੀ ਸੀ ਤੁਹਾਡੇ ਨਾਲ।
ਹਾਂ, ਤੂੰ ਮੇਰੇ ਨਾਲ ਗੱਲ ਕੀ ਕਰਨੀ? ਪਹਿਲਾਂ ਤੂੰ ਮੇਰੀ ਗੱਲ ਸੁਣ।
ਹਾਂਜੀ ਹਾਂਜੀ, ਦੱਸੋ ਕੀ ਕਹਿਣਾ ਤੁਸੀਂ?
ਮੈਂ ਏਦਾਂ ਗੱਲ ਕਰਨੀ, ਮੈਂ ਕਿਹਾ ਨਾ ਮੇਰੀ ਟੈਨਸ਼ਨ ਥੋੜੀ ਜਿਹੀ ਦੂਰ ਕਰੋ ਤੁਸੀਂ।
ਕਾਹਦੀ ਟੈਨਸ਼ਨ, ਕੀ ਹੋ ਗਿਆ?
ਉਹ ਹੈਗੀ ਆ ਵੀ ਉਹ ਸੂਟਾਂ ਦੀ ਟੈਨਸ਼ਨ ਆ ਮੈਨੂੰ, ਹੋਰ ਤੇ ਕੋਈ ਨਹੀਂ ਆ।
ਕਿਉਂ ਸੂਟਾਂ ਦੀ ਕਾਹਦੀ ਟੈਨਸ਼ਨ ਆ ਮੰਮੀ ਤੁਹਾਨੂੰ?
ਹੁਣ ਤੂੰ ਮੇਰੇ ਗਾੜੀ ਸੁੱਟ ਤੇ ਉਹ ਆਂਦੀ ਤੂੰ ਉਹਨੂੰ, ਏਦਾਂ ਮੈਨੂੰ ਵਧੀਆ ਨਹੀਂ ਲੱਗਾ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਮੈਨੂੰ ਨਹੀਂ ਚਾਹੀਦੇ, ਤੁਸੀਂ ਦੋਨੇ ਹੀ ਦੇ ਦਿਓ ਭਾਬੀ ਨੂੰ।
ਨਹੀਂ, ਦੋਨੇ ਤੇ ਮੈਂ ਦੋਵਾਂ ਨੂੰ ਕਿਸੇ ਨੂੰ ਵੀ ਨਹੀਂ ਦੇਣੇ, ਨਾ ਮੈਂ ਤੈਨੂੰ ਦੇਣੇ ਨਾ ਮੈਂ ਉਹਨੂੰ ਦੇਣੇ ਆ। ਜਿਹਦਾ ਤੇਰਾ ਆਂਦਾ ਤੂੰ ਲੈ ਲੈ, ਉਹਦਾ ਆਂਦਾ ਉਹ ਲੈ ਲੈ, ਨਾ ਉਹਨੂੰ ਦੋ ਦੇਣੇ ਨਾ ਤੈਨੂੰ ਦੋ ਦੇਣੇ ਆ।
ਚਲ ਕੋਈ ਨਾ, ਏਦਾਂ ਕਰ ਲਓ ਤੁਸੀਂ, ਮੈਨੂੰ ਤਾਂ ਕੋਈ ਉਹ ਨਹੀਂ ਹੈਗਾ ਵੀ ਤੁਸੀਂ ਦੋਵੇਂ ਦੇਣੇ ਦੋਵੇਂ ਦੇ ਦਿਓ, ਜੇ ਇੱਕ ਦੇਣਾ ਇੱਕ ਦੇ ਦਿਓ।
ਨਹੀਂ, ਇੱਕ ਇੱਕ ਹੀ ਦੇਣਾ, ਕਿਉਂਕਿ ਲਿਆਂਦਾ ਹੀ ਇੱਕ ਇੱਕ ਆ ਮੈਂ ਪੁੱਤ।
ਚਲੋ ਕੋਈ ਨਾ, ਮੈਂ ਕੋਈ ਨਾ ਕੋਈ ਨਾ,
ਤੇ ਮੈਨੂੰ ਨਾ ਇੰਨੀ ਟੈਨਸ਼ਨ ਹੋਈ ਵੀ ਤੂੰ ਆਂਦੀ ਮੈਂ ਦੋਵੇਂ ਲੈਣੇ, ਉਹ ਆਂਦੀ ਮੈਂ ਨਹੀਂ ਦੇਣਾ, ਮੈਨੂੰ ਬਹੁਤ ਟੈਨਸ਼ਨ ਹੋਈ ਸੀ ਤੇ ਮੈਂ ਕਿਹਾ ਚੱਲ
ਨਹੀਂ ਕੋਈ ਨਾ, ਤੁਸੀਂ ਫਿਕਰ ਨਾ ਕਰੋ, ਜਿਹੜਾ ਮਨ ਕਰਦਾ ਭਾਬੀ ਨੂੰ ਦਿਖਾ ਲਓ, ਜਿਹੜਾ ਉਹਦਾ ਮਨ ਕਰਦਾ ਉਹਨੂੰ ਦੇ ਦਿਓ, ਇੱਕ ਮੈਨੂੰ ਦੇ ਦਿਓ।
ਅੱਛਾ ਚੱਲ ਫੇਰ ਤੇ ਵਧੀਆ ਵਾ।
ਹਾਂ
ਚੱਲ ਤੂੰ ਨਹੀਂ ਨਹੀਂ ਇਹ ਨਹੀਂ ਵੀ ਜਿਹਦਾ ਮਨ ਕਰਦਾ, ਜਿਹੜਾ ਤੇਰਾ ਆਂਦਾ ਤੂੰ ਲੈ ਲੈ, ਜਿਹੜਾ ਉਹਦਾ ਆਂਦਾ ਉਹ ਲੈ ਲੈ, ਗੱਲ ਖਤਮ ਆ।
ਚਲੋ ਠੀਕ ਹੈ, ਕੋਈ ਨਾ, ਏਦਾਂ ਕਰ ਲੈਨੇ ਆ।
ਹੈਂ, ਨਹੀਂ ਪੁੱਤ, ਚੰਗੇ ਨਹੀਂ ਲੱਗਦਾ, ਏਦਾਂ ਰਲ ਮਿਲ ਕੇ ਰਹੀਦਾ ਹੁੰਦਾ ਆ।
ਆਪਣਾ ਕਿਹੜਾ ਕੁਝ ਵੰਡਿਆ ਵਾ ਹਨਾ ਦੋਨਾਂ ਜਣੀਆਂ ਦਾ।
ਚਲੋ ਏਦਾਂ ਹੀ ਰਹੋ, ਵਧੀਆ ਵਾ ਨਾ। ਚੱਲ ਮੇਰੇ ਵੀ ਇੰਨੇ ਨਾਲ ਨਾ ਦਿਮਾਗ ਥੋੜੀ ਟੈਨਸ਼ਨ ਫ੍ਰੀ ਹੋ ਗਿਆ। ਇੰਨਾ ਮੈਨੂੰ ਟੈਨਸ਼ਨ ਹੋਈ ਸੀ ਨਾ, ਤੇ ਹੁਣ ਚੱਲ ਗੁੱਸਾ ਵੀ ਚੜ ਚੜ ਜਾਂਦਾ ਸੀ। ਚੱਲ ਕੋਈ ਨਹੀਂ, ਹੁਣ ਮੈਂ ਸ਼ਾਂਤ ਆ। ਤੁਸੀਂ ਏਦਾਂ ਕਰੋ ਵੀ ਤੁਸੀਂ ਮੰਨੋ ਜਿਹੜੀ ਗੱਲ ਮੈਂ ਕਹਿੰਦੀ ਨਾ, ਓਦਾਂ ਪੁੱਤ ਕਰ ਲਿਆ ਕਰੋ ਤੇ ਵਧੀਆ ਵਾ। ਮੈਂ ਤੇ ਐਡੇ ਚਾਅ ਨਾਲ ਚੀਜ਼ ਲੈ ਕੇ ਆਉਣੀ, ਤੁਸੀਂ ਪੰਗਾ ਪਾ ਲਓ।
ਨਹੀਂ ਕੋਈ ਨਾ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਨੂੰ ਕਹੀ ਜਾਂਦੀ ਹਾਂ, ਜਿਹੜਾ ਤਾਂ ਭਾਬੀ ਨੂੰ ਪਸੰਦ ਆ ਦੇ ਦਿਓ, ਜੇ ਇੱਕ ਮੈਨੂੰ ਦੇਣਾ ਮੈਨੂੰ ਦੇ ਦਿਓ ਬਸ।
ਠੀਕ ਆ, ਚੱਲ ਬਸ ਇਹੀ ਗੱਲ ਮੈਂ ਤੇਰੇ ਨਾਲ ਪੁੱਤ ਕਰਨੀ ਸੀ।
ਹੋਰ ਹੋਰ ਦੱਸੋ ਤੁਸੀਂ। ਹਾਂ ਹੁਣ ਖੁਸ਼ ਹੋਵੋ ਬਸ।
ਮੈਂ ਖੁਸ਼ ਹੀ ਆ ਮੈਂ। ਤੂੰ ਹੁਣ ਦੱਸ ਮੈਨੂੰ, ਤੂੰ ਕੀ ਆਖਣਾ?
ਮੈਂ ਤਾਂ ਏਦਾਂ ਕਹਿਣਾ ਸੀਗਾ ਵੀ ਮੈਂ ਘਰੇ ਰਹਿੰਦੀ ਆ ਮੰਮੀ ਵਿਹਲੀ, ਕੋਈ ਕੰਮ ਨਹੀਂ ਹਨਾ, ਬੰਦੇ ਨੂੰ ਕੰਮ ਤਾਂ ਜ਼ਰੂਰੀ ਕਰਨਾ ਚਾਹੀਦਾ ਹਨਾ।
ਅੱਛਾ, ਆਹੋ ਇਹ ਤਾਂ ਗੱਲ ਹੈਗੀ ਆ।
ਤੇ ਉਹ ਮੈਂ ਏਦਾਂ ਕਹਿੰਦੀ ਆ ਵੀ ਮੈਨੂੰ ਨਾ, ਮੈਂ ਖੋਲਣੀ ਬੁਟੀਕ, ਤੇ ਮੈਨੂੰ ਪੰਜਾਹ ਕੁ ਹਜ਼ਾਰ ਰੁਪਈਆ ਚਾਹੀਦਾ ਵਾ।
ਅੱਛਾ, ਪੰਜਾਹ ਹਜ਼ਾਰ।
ਹਾਂਜੀ।
ਇਹ ਹੁਣ ਪੁੱਤ ਸਲਾਹ ਕਰਕੇ ਮੈਂ ਦੱਸੂਗੀ ਤੈਨੂੰ ਹੁਣ।
ਸਲਾਹ ਕਾਹਦੀ ਕਰਨੀ ਮੰਮੀ, ਪੈਸੇ ਚਾਹੀਦੇ ਤੁਹਾਡੇ ਕੋਲ ਹੋਣਗੇ, ਤੁਸੀਂ ਮੈਨੂੰ ਪੰਜਾਹ ਹਜ਼ਾਰ ਰੁਪਈਆ ਦੇ ਦਿਓ।
ਹਾਂ, ਅੱਛਾ, ਚਲੋ ਕੋਈ ਨਹੀਂ, ਦੇਖਦੀ ਆ ਮੈਂ ਫਿਰ ਹੁਣ।
ਹੋਰ ਕੀ, ਦੇਖਣਾ ਨਹੀਂ ਮੰਮੀ, ਮੈਨੂੰ ਚਾਹੀਦੇ ਆ ਪੈਸੇ, ਤੁਹਾਨੂੰ ਪਤਾ ਕੰਮ ਕਾਰ ਸ਼ੁਰੂ ਕਰਨਾ ਵਾ, ਚੱਲ ਮੈਨੂੰ ਸਪੋਰਟ ਤਾਂ ਹੋਣੀ ਚਾਹੀਦੀ ਕਿਸੇ ਨਾ ਕਿਸੇ ਦੀ।
ਹੂੰ,
ਵਿੱਕੀ ਕੋਲ ਨੇ ਮੈਨੂੰ ਕਹਿੰਦਾ ਵੀ ਮੇਰੇ ਕੋਲ ਲੱਖ ਸਵਾ ਲੱਖ ਰੁਪਈਆ ਹੈਗਾ ਵਾ।
ਅੱਛਾ
ਫਿਰ ਤੁਹਾਨੂੰ ਪਤਾ ਜੇ ਕਹਿੰਦੇ ਵੀ ਰੁਕ ਜਾ ਥੋੜਾ ਕੁ ਟਾਈਮ, ਵੀ ਫਿਰ ਮਾੜੇ ਪੈਸੇ ਹੋ ਲੈਂਦੇ ਵੀ ਫਿਰ ਤੂੰ ਖੋਲ ਲਈ।
ਅੱਛਾ,
ਫਿਰ ਤੁਹਾਨੂੰ ਪਤਾ ਪੈਸੇ ਮੰਮੀ ਕਿਹੜਾ ਵੀ ਜਮਾ ਹੁੰਦੇ ਜਾਂਦੇ, ਉਹ ਤਾਂ ਘਟੇ ਹੀ ਜਾਣੇ ਆ।
ਚਲ ਕੋਈ ਨਹੀਂ, ਮੈਂ ਤੈਨੂੰ ਨਾ ਕਿਹੜੀ ਕੀਤੀ, ਮੈਂ ਤੈਨੂੰ ਇਹੀ ਆਖਿਆ ਵੀ ਕੋਈ ਨਹੀਂ, ਮੈਂ ਥੋੜਾ ਸੋਚਣ ਦਾ ਮੈਨੂੰ ਟਾਈਮ ਤੇ ਦੇ ਨਾ, ਹੈਨਾ।
ਹਾਂ ਠੀਕ ਹੈ ਠੀਕ ਹੈ।
ਫਿਰ ਵੀ ਪੈਸਿਆਂ ਦੀ ਗੱਲ, ਮੈਂ ਸਾਰੇ ਪਾਸੇ ਫਿਰ ਅੱਗੇ ਨਿੱਕੇ ਜਿਹੇ ਸੂਟ ਤੋਂ ਤੇਰੇ ਸਾਹਮਣੇ ਇੰਨਾ ਕੁਛ ਕਰਦੀ ਹੈ, ਤੇ ਫਿਰ ਮੈਂ ਉਦਾਂ ਹੀ ਆਪਣੇ ਆਪ ਹੀ ਤੈਨੂੰ ਆਖਤਾ, ਫਿਰ ਹੋਰ ਖਲੇਰਾ ਪਊਗਾ ਘਰ ਦੇ ਵਿੱਚ, ਕੀ ਫਾਇਦਾ ਆ।
ਹੂੰ
ਸੁਰਸਰਾ ਨਾ ਨਾ ਪੰਜਾਹ ਹਜ਼ਾਰ ਦਾ ਭਾਵੇਂ ਤੂੰ ਲੱਖ ਲੈ ਲਈ ਤੇ ਚੱਲ।
ਨਹੀਂ, ਉਹਨੇ ਕਿਹੜਾ ਵੀ ਐਡੀ ਕਿਹੜੀ ਮੰਮੀ ਗੱਲ ਆ,
ਉਹ ਚੱਲ ਪੁੱਤ, ਜਦੋਂ ਘਰ ਦੇ ਵਿੱਚ ਰਹਿਣਾ ਹੋਵੇ ਨਾ ਰਲੀ ਮਰਜ਼ੀ ਨਾਲ ਤੇ ਕੋਈ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਨਾ ਇਹੋ ਜਿਹੀ ਗੱਲਾਂ ਦੀ ਟੈਨਸ਼ਨ, ਕੋਈ ਨਹੀਂ, ਤੂੰ ਇਹੋ ਜਿਹੀ ਟੈਨਸ਼ਨ ਨਾ ਲੈ।
ਤੁਹਾਡੇ ਕੋਲੋਂ ਮੰਗੇ ਆ, ਮੈਂ ਕਿਹੜਾ ਉਹਦੇ ਪੇਕਿਆਂ ਤੋਂ ਮੰਗੇ ਆ ਜਿਹੜਾ ਉਹ ਇੰਨੀ ਔਖੀ ਹੋਊਗੀ।
ਪਤਾ ਕੀ ਹੈ, ਮੈਨੂੰ ਇਹ ਹੁੰਦਾ ਵੀ ਜਿਹੜੀ ਸਹਿਮਤੀ ਦੇ ਨਾਲ ਚੀਜ਼ ਜਾਵੇ ਨਾ, ਉਹਦੀ ਕੋਈ ਗੱਲ ਨਹੀਂ।
ਚਲੋ ਕੋਈ ਨਾ, ਤੁਸੀਂ ਦੇਖ ਲਿਓ, ਮੈਨੂੰ ਤਾਂ ਪੈਸੇ ਚਾਹੀਦੇ ਆ ਬਸ।
ਤੈਨੂੰ ਤੇ ਪੈਸੇ ਨਾਲ ਮਤਲਬ ਹੈ ਨਾ, ਠੀਕ ਹੈ ਨਾ?
ਹਾਂ
ਹੁਣ ਤੇ ਸੂਟ ਤਾਂ ਤੇਰੇ ਸਾਹਮਣੇ ਪੰਦਰਾਂ ਸੌ ਦਾ ਨਹੀਂ ਤੇ ਦੋ ਹਜ਼ਾਰ ਦਾ ਸੀ, ਤੇ ਚੱਲ ਐਵੇਂ ਖਲਾਰਾ ਪਾਇਆ, ਕੀ ਫਾਇਦਾ ਆ।
ਚਲ ਕੋਈ ਨਾ, ਤੁਸੀਂ ਆ ਦੇਖ ਲਿਓ ਤੇ ਮੈਨੂੰ ਪੈਸੇ ਹੈ ਕਰ ਦਿਓ, ਫਿਰ ਮੈਂ ਵੀ ਆਪਣਾ ਕੰਮ ਕਾਰ ਕੋਈ ਸ਼ੁਰੂ ਕਰ ਲਾਂ ਕਿ ਨਹੀਂ।
ਚੱਲ ਕੋਈ ਨਹੀਂ, ਮੈਂ ਸੋਚਦੀ ਆ ਹੁਣ।
ਹੂੰ
ਮੈਂ ਹੁਣ ਇੱਕ ਟੈਨਸ਼ਨ ਲੱਥੀ ਆ, ਇੱਕ ਹੋਰ ਮੇਰੇ ਸਿਰ ਤੇ ਦੇ ਗਈ ਆ। ਮੇਰੀਆਂ ਟੈਨਸ਼ਨਾਂ ਕਿੱਥੋਂ ਲੱਥਦੀਆਂ ਨੇ, ਕੀ ਕਰਾਂ ਮੈਂ ਹੈਂ? ਹੁਣ ਮੈਨੂੰ ਸੂਟ ਦਾ ਮੰਨੀ ਆ, ਮੈਂ ਵੀ ਆਨੀ ਹਾਂ ਸੂਟ ਕਿਉਂ ਮੰਨ ਗਈ, ਇਸੇ ਕਰਕੇ ਮੰਨ ਗਈ ਹੋਣੀ ਆ ਵੀ ਮੰਮੀ ਨੂੰ ਪੈਸਿਆਂ ਦਾ ਕਹਿੰਦੀ ਆ। ਹੁਣ ਪੈਸੇ ਮੈਂ ਘਰ ਕਰੂੰਗੀ ਗੱਲ ਤਾਂ ਹੀ ਆ ਨਾ।
ਮੈਂ ਕੀ ਬੋਲਣਾ ਹੁਣ
ਮੈਂ ਇਹਨੂੰ ਆਂਦੀ ਤੂੰ ਦੇ ਦੇ, ਮੈਂ ਕਿੱਥੋਂ ਛੇਤੀ ਨਾਲ ਇਹਨੂੰ ਫੜਾ ਦਾਂ ਪੈਸੇ ਹੈਂ? ਹੁਣ ਦਸ ਵੀਹ ਹਜ਼ਾਰ ਹੋਵੇ, ਦਸ ਪੰਜ ਹਜ਼ਾਰ ਹੋਵੇ ਤੇ ਮੈਂ ਆਖਾਂ ਚੱਲ ਲੈ ਲਾ ਪੁੱਤ, ਕੋਈ ਗੱਲ ਨਹੀਂ। ਹੁਣ ਪੰਜਾਹ ਹਜ਼ਾਰ ਰੁਪਈਆ ਕਹਿਣ ਡਈ ਆ।
ਮੰਮੀ ਕੀ ਹੋ ਗਿਆ, ਬੋਲੀ ਜਾਣ ਡੇ, ਕੀ ਗੱਲ ਹੋ ਗਈ ਜੇ?
ਹੁਣ ਕੁਝ ਨਹੀਂ, ਗੱਲ ਕੀ ਹੋਣੀ ਆ,
ਹਾਂਜੀ।
ਪਹਿਲੋਂ ਸੂਟ ਦਾ ਹੀ, ਹੁਣ ਉਹ ਕਹਿਣ ਡਈ ਆ ਵੀ ਮੈਨੂੰ ਪੰਜਾਹ ਕੁ ਹਜ਼ਾਰ ਰੁਪਈਆ ਚਾਹੀਦਾ ਵਾ ਤੇ ਥੋੜ੍ਹੇ ਟਾਈਮ ਲਈ ਦੇ ਦਿਓ ਮੈਨੂੰ, ਥੋੜ੍ਹਾ ਜਿਹਾ ਮਹੀਨਾ ਕੁ ਮੈਨੂੰ ਚਾਹੀਦੇ ਆ, ਫਿਰ ਮੈਂ ਤੁਹਾਨੂੰ ਮੋੜ ਦੂੰ।
ਅੱਛਾ,
ਤੇ ਹੁਣ ਮੈਂ ਘਰ ਗੱਲ ਕਰੂੰਗੀ, ਮਨਜੀਤ ਨਾਲ ਕਰੂੰ ਤੇ ਡੈਡੀ ਨਾਲ ਕਰੂੰਗੀ, ਤਾਂ ਹੀ ਦਊਂਗੀ ਨਾ ਮੈਂ ਹੁਣ।
ਤੇ ਮੰਮੀ ਮੇਰੀ ਗੱਲ ਸੁਣੋ, ਆਪਾਂ ਕਿੱਥੋਂ ਦੇਣੇ ਇਹਨੂੰ ਪੰਜਾਹ ਹਜ਼ਾਰ ਰੁਪਈਆ?
ਤੇ
ਤੁਹਾਨੂੰ ਵੀ ਪਤਾ ਵਾ ਇਹਨਾਂ ਦੀ ਕਿੰਨੀ ਕੁ ਆਮਦਨ ਹੈਗੀ ਆ।
ਚੱਲ ਕੋਈ ਨਹੀਂ, ਮੈਂ ਉਹਨੂੰ ਆਖਿਆ ਵੀ ਕੋਈ ਨਹੀਂ, ਸਲਾਹ ਕਰਕੇ ਤੈਨੂੰ ਦੱਸਦੀ ਆ। ਚਲੋ ਮੰਗੇ ਆ, ਦੇਣੇ ਤੇ ਪੈਣਗੇ ਹੀ, ਇਹੋ ਜਿਹੀ ਗੱਲ ਨਹੀਂ ਗੀ, ਕਿਸੇ ਕਾਪੇ ਕਰਕੇ
ਮੰਮੀ ਗੱਲ ਨਾ ਪੰਜ ਹਜ਼ਾਰ ਦਸ ਹਜ਼ਾਰ ਦੀ ਹੋਵੇ ਨਾ ਫਿਰ ਤੇ ਆਪਾਂ ਦੇ ਦਈਏ, ਪੰਜਾਹ ਹਜ਼ਾਰ ਆਪਾਂ ਕਿੱਥੋਂ ਦਈਏ? ਤੁਹਾਨੂੰ ਵੀ ਤਾਂ ਪਤਾ ਆਪਣੀ ਆਮਦਨ ਘੱਟ ਆ, ਕਿੰਨੇ ਆਪਣੇ ਖਰਚੇ ਆ।
ਚੱਲ ਤੂੰ ਟੈਨਸ਼ਨ ਨਾ ਲੈ, ਧੀ ਪੁੱਤ ਦੀ ਮਦਦ ਕਰਨੀ ਪੈਂਦੀ ਆ, ਕਰ ਦਿਆਂਗੇ, ਕੋਈ ਗੱਲ ਨੀ ਗੀ। ਉਹਦਾ ਕਾਰੋਬਾਰ ਚੱਲ ਪਊਗਾ ਤੇ ਉਹਨੇ ਇੱਕ ਮਹੀਨੇ ਦਾ ਟਾਈਮ ਲਿਆ ਵਾ। ਹੁਣ ਵਿੱਕੀ ਨੇ ਕਿਹਾ, ਮੈਂ ਉਹਨੂੰ ਜਵਾਬ ਥੋੜੀ ਦੇ ਸਕਦੀ ਆ।
ਮੰਮੀ
ਉਹ ਕਹਿੰਦਾ ਮੰਮੀ ਹੁਣਾਂ ਕੋਲ ਲੈ ਲਓ।
ਮੰਮੀ ਹੁਣ ਉਹਨਾਂ ਨੂੰ ਤੇ ਮੰਮੀ ਉਹਨਾਂ ਕੋਲ ਲੈ ਲਓ, ਤੇ ਉਹਨਾਂ ਨੂੰ ਵੀ ਥੋੜਾ ਸੋਚਣਾ ਚਾਹੀਦਾ ਨਾ ਕਿ ਅਸੀਂ ਪੈਸੇ ਕਿੱਥੋਂ ਦੇਣੇ ਆ ਇੰਨੇ।
ਕੋਈ ਗੱਲ ਨਹੀਂ, ਮੈਂ ਤੂੰ ਨਾ ਏਡੀ ਟੈਨਸ਼ਨ ਪਾ, ਮੈਂ ਮਨਜੀਤ ਨਾਲ ਗੱਲ ਕਰੂੰ ਤੇ ਡੈਡੀ ਨਾਲ ਗੱਲ ਕਰੂੰਗੀ, ਆਪੇ ਦੇ ਦੇਣੇ ਉਹਨੇ। ਤੂੰ ਵਿੱਚ ਕਾਹਨੂੰ ਐਵੇਂ ਟੈਨਸ਼ਨ ਪਾਉਣੀ ਆ?
ਉਹ ਟੈਨਸ਼ਨ ਵਾਲੀ ਗੱਲ ਨਹੀਂ ਆ ਹਨਾ, ਕੋਈ ਵੀ ਗੱਲ ਹੁੰਦੀ ਹੈ, ਜੇ ਉਹ ਸੂਟ ਲੈਂਦੇ ਤਾਂ ਰੌਲਾ ਰੱਪਾ ਪਾ ਕੇ ਬਹਿ ਗਈ ਆ, ਹੁਣ ਨਵੇਂ ਸਿਰੋਂ ਫੇਰ ਪੰਗਾ ਪਾ ਕੇ ਬਹਿ ਤਾ ਪੈਸਿਆਂ ਦਾ।
ਹਾਂ, ਤੂੰ ਹਰ ਗੱਲ 'ਚ ਡੱਕਾ ਨਾ ਡਾਇਆ ਕਰ, ਸਮ- ਸਮਝ ਲੱਗੀ?
ਡੱਕੇ ਵਾਲੀ ਗੱਲ ਨਹੀਂ ਹੈਗੀ ਮੰਮੀ, ਜਿਹੜੀ ਮੈਂ ਮੈਨੂੰ ਤੇ ਜੇ ਪਈ ਜਿਹੜੀ ਗੱਲ ਚੰਗੀ ਲੱਗੀ ਮੈਂ ਤੁਹਾਨੂੰ ਕਹਿਤੀ, ਭਾਵੇਂ ਤੁਸੀਂ ਗੁੱਸਾ ਕਰੋ ਭਾਵੇਂ ਗਿੱਲਾ ਕਰੋ, ਠੀਕ ਹੈ ਨਾ?
ਹਾਂ ਹਾਂ, ਚੱਲ ਮੈਂ ਗੁੱਸਾ ਗਿਲਾ ਨਹੀਂ ਕਰਦੀ, ਤੂੰ ਵਿੱਚ ਇਹਦੇ ਤੇ ਕੋਈ ਮਤਲਬ ਨਹੀਂ।
ਪੈਸੇ ਨਹੀਂ ਜੇ ਆਪਾਂ ਦੇਣੇ ਹੈਗੇ
ਪੈਸੇ ਦੇਣ ਨੂੰ ਮੈਂ ਬੈਠੀ ਨਾ, ਮੈਂ ਮਾਂ ਵਾਂ ਉਹਦੀ, ਮੈਂ ਤੁਹਾਡਾ ਸੋਚਦੀ, ਉਹਦਾ ਵੀ ਸੋਚੂੰਗੀ। ਕੋਈ ਨਹੀਂ, ਮੈਂ ਦੇ ਦੂੰਗੀ, ਤੂੰ ਟੈਨਸ਼ਨ ਕਾਹਤੋਂ ਪਾਉਣੀ ਹੈ?
ਮੰਮੀ, ਪਰ ਸਲਾਹ ਤੇ ਹੁੰਦੀ ਆ ਨਾ, ਬੇਸਲਾਹ ਤੋਂ ਦੇਣ ਡਈ ਆ।
ਤੇ ਮੈਂ ਕਿਹੜੀ ਬੇਸਲਾਹ ਤੋਂ ਦੇਣੀ? ਮੈਂ ਤਾਂ ਪਹਿਲਾਂ ਤੇਰੇ ਨਾਲ ਵੀ ਸਲਾਹ ਕੀਤੀ, ਮੈਂ ਤੈਨੂੰ ਇਹੀ ਆਖਿਆ ਮੈਂ ਮਨਜੀਤ ਨਾਲ ਸਲਾਹ ਕਰੂੰ, ਤੇਰੇ ਡੈਡੀ ਨਾਲ ਕਰੂੰਗੀ। ਮੈਂ ਤੇ ਨਹੀਂ ਆਖਿਆ ਮੈਂ ਆਹ ਲੈ ਫੜ ਲੈ ਜਾ।
ਤੇ ਪਰ ਮੰਮੀ ਥੋੜਾ ਸੋਚਣਾ ਚਾਹੀਦਾ ਨਾ, ਜੇ ਆਪਣੀ ਆਮਦਨ ਜ਼ਿਆਦੀ ਹੁੰਦੀ ਤਾਂ ਅਸੀਂ ਤੇ ਫਿਰ ਚਲੋ ਨਾ ਵੀ ਨਾ ਕਰਦੇ, ਪੰਜਾਹ ਮੰਗੇ ਅਸੀਂ ਲੱਖ ਦੇ ਦਿੰਦੇ।
ਚੱਲ ਤੂੰ ਨਾ, ਤੂੰ ਕੁੜੀਏ ਐਵੇਂ ਕਲਪਨਾ ਨਾ ਸ਼ੁਰੂ ਕਰ ਲਿਆ ਕਰ, ਥੋੜਾ ਜਿਹਾ ਦਿਮਾਗ ਨਾਲ ਸੋਚਿਆ ਕਰ, ਹੈਨਾ? ਤੂੰ ਹਰ ਵੇਲੇ ਬਸ ਇਹੀ ਕੰਮ ਕਰਦੀ ਰਹਿੰਦੀ, ਖਿਜਣ ਖਿਜਾਉਣ ਵਾਲਾ। ਥੋੜਾ ਜਿਹਾ ਦਿਲ ਹੁੰਦਾ ਆ, ਏਦਾਂ ਨਹੀਂ ਕਰੀਦਾ ਹੁੰਦਾ। ਮੈਂ ਮਨਜੀਤ ਨਾਲ ਗੱਲ ਕਰੂੰ, ਤੇਰੇ ਡੈਡੀ ਨਾਲ ਕਰੂੰ, ਮੈਂ ਕਦੇ ਆਪਣੇ ਫੜਾ ਤੇ ਉਹਨੂੰ ਪੈਸੇ।
ਨਾ ਕਿਹੜੀਆਂ ਪੱਟੀਆਂ ਪੜਾਈ ਜਾਨੀ ਆ ਮੈਂ? ਹੈ
ਕੋਈ ਨਹੀਂ ਪੱਟੀ,
ਕਿਹੜੀਆਂ ਪੱਟੀਆਂ? ਕੋਈ ਪੱਟੀਆਂ ਨਹੀਂ ਮੈਂ ਮੰਮੀ ਨੂੰ ਪੜਾਉਂਦੀ ਪਈ। ਆਈ ਆਪਸ 'ਚ ਗੱਲ ਕਰਨ ਦੇ, ਤੁਹਾਨੂੰ ਕਿੱਥੋਂ ਪੱਟੀਆਂ ਦਾ ਪਤਾ ਲੱਗ ਗਿਆ ਪੱਟੀਆਂ ਪੜਾਉਣ ਡਈ ਆ?
ਨਹੀਂ, ਕੋਈ ਤਾਂ ਗੱਲ ਕਰਦੇ ਹੀ ਪਏ ਆ, ਪਤਾ ਤਾਂ ਲੱਗੇ ਕਿਹੜੀ ਗੱਲ ਦਾ ਰੌਲਾ ਪੈ ਰਿਹਾ ਵਾ।
ਕੋਈ ਗੱਲ ਨਹੀਂ ਰੌਲਾ ਪੈਂਦਾ, ਤੂੰ ਟੈਨਸ਼ਨ ਨਾ ਲੈ, ਸਮਝੀ ਗੱਲ? ਇਹਨੂੰ ਵੀ ਮੈਂ ਹੀ ਸਮਝਾਉਣ ਡਈ ਆ ਵੀ ਨਹੀਂ ਕੋਈ ਗੱਲ ਕਰਨੀ, ਨਹੀਂ ਗੱਲ ਕਰਨੀ, ਤੇ ਤੂੰ ਵੀ ਮਸਤ ਰਹੋ।
ਨਹੀਂ, ਮਸਤ ਨੂੰ ਤਾਂ ਮੈਂ ਮਸਤ ਹੀ ਆ, ਪਤਾ ਤਾਂ ਲੱਗੇ ਰੌਲਾ ਤੁਹਾਡਾ ਕਿੰਨਾ ਪੈ ਰਿਹਾ ਵੀ ਨਹੀਂ ਪੈਸੇ ਦੇਣੇ, ਨਹੀਂ ਪੈਸੇ ਦੇਣੇ, ਵੀ ਪਤਾ ਤਾਂ ਲੱਗੇ ਕੀ ਹੋ ਗਿਆ ਤੁਹਾਨੂੰ।
ਹਾਂ, ਇਹ ਕੁਛ ਨਹੀਂ ਕੁੜੀਏ ਹੋਇਆ, ਇਹ ਆਖਣ ਡਈ ਵੀ ਹੈ ਨਹੀਂ ਸਾਡੇ ਕੋਲ ਪੈਸੇ, ਕਿੱਥੋਂ ਦੇਣੇ ਆ। ਮੈਂ ਇਹੀ ਆਖਣ ਡਈ ਆ ਵੀ ਤੂੰ ਟੈਨਸ਼ਨ ਨਾ ਲੈ, ਮਨਜੀਤ ਆ ਤੇਰਾ ਡੈਡੀ ਆਪੇ ਕੋਈ ਦੇਣਗੇ ਸੌ ਸਲਾਹ। ਮੈਂ ਕਿਹੜਾ ਆਖਿਆ ਵੀ ਮੈਂ ਹੁਣੇ ਫੜਾ ਤੇ, ਮੈਂ ਉਹਨੂੰ ਆਖਿਆ ਵੀ ਮੈਂ ਸਲਾਹ ਕਰਕੇ ਦੱਸਣੀ ਆ, ਤੇ ਕੋਈ ਨਹੀਂ ਮੈਂ ਕੋ ਘਰ ਆਉਣਗੇ ਰਾਤ ਨੂੰ ਗੱਲਬਾਤ ਕਰਾਂਗੇ ਤੇ ਦੇ ਦਾਂਗੇ, ਕੋਈ ਗੱਲ ਨਹੀਂ।
ਉਹ ਮੰਮੀ ਕਿਹੜੀ ਗੱਲ ਕਰੀ ਜਾਣ ਡੇ ਹੋ? ਪੈਸੇ ਤੇ ਘਰੋਂ ਹੀ ਜਾਣੇ ਆ ਨਾ। ਜਿਹੜੀ ਸਾਫ਼-ਸਾਫ਼ ਗੱਲ ਉਹਨੂੰ ਦੱਸੋ ਜਿਹੜੀ, ਐਵੇਂ ਨਾ ਬੁਝਾਰਤਾਂ ਪਾਓ। ਮੈਂ ਤੁਹਾਨੂੰ ਦੱਸਤਾ ਪੈਸੇ ਸਾਡੇ ਕੋਲ ਨਹੀਂ ਹੈਗੇ, ਅਸੀਂ ਤੁਹਾਨੂੰ ਪੈਸੇ ਨਹੀਂ ਦੇਣੇ ਭਾਈ।
ਨਹੀਂ, ਤੂੰ ਪੈਸੇ ਕਿਤੋਂ ਲਿਆ ਕੇ ਦੇਣੇ ਆ ਮੈਨੂੰ?
ਤੇ ਤੁਹਾਨੂੰ ਨਹੀਂ ਪਤਾ ਤੁਹਾਡੇ ਵੀਰੇ ਦੀ ਕਿੰਨੀ ਕੀ ਆਮਦਨ ਆ?
ਹੈ? ਉਹ ਵੀਰਾ ਜਾਣੇ ਮੈਨੂੰ, ਉਹ ਨਾ ਆਪਣੇ ਆਪ ਹੀ ਕਵੇ ਵੀ ਹੈਗੇ ਆ ਜਾਂ ਨਹੀਂ ਹੈਗੇ ਪੈਸੇ, ਮਾਂ ਬੈਠੀ ਆ।
ਐਵੇਂ ਬਿਨਾਂ ਮਤਲਬ ਤੋਂ ਹੀ ਮਾਂ ਬੈਠੀ ਆ ਤੇ ਮਾਂ, ਮੇਰੀ ਗੱਲ ਸੁਣੋ, ਮਾਂ ਨੇ ਕਦੇ ਸਾਡੇ ਨਾਲ ਕਦੀ ਸਲਾਹ ਨਹੀਂ ਲਈ, ਕੀ ਪਤਾ ਕਿੰਨੇ ਕਿੰਨੇ ਦਿੰਦੇ ਹੋਣਗੇ, ਪਰ ਮੈਨੂੰ ਅੱਜ ਪਤਾ ਲੱਗ ਗਿਆ ਅਸੀਂ ਪੈਸੇ ਤੁਹਾਨੂੰ ਨਹੀਂ ਦੇਣੇ ਤੇ ਨਹੀਂ ਦੇਣੇ ਬਸ।
ਹੈ? ਤੂੰ ਹਿਸਾਬ ਨਾਲ ਭਾਬੀ ਚੱਲਿਆ ਕਰ ਮਾੜਾ ਜਿਹਾ। ਨਹੀਂ, ਮੇਰੀ ਗੱਲ ਸੁਣ, ਤੂੰ ਕਿੰਨੇ ਕੁ ਲੈ ਕੇ ਆਉਣੇ ਆਪਣੇ ਪੇਕਿਆਂ ਤੋਂ ਪੈਸੇ? ਤੂੰ ਮੈਨੂੰ ਜੋ ਕਹਿੰਦੀ ਪਈ ਵੀ ਮਾਂ ਤੈਨੂੰ ਪੈਸੇ ਦਿੰਦੀ ਆ, ਤੂੰ ਪੇਕਿਆਂ ਤੋਂ ਲੈ ਕੇ ਆਉਣੀ ਆ ਪੈਸੇ? ਕਿਹੜਾ ਦਿੰਦਾ ਪਿਆ ਆਪਣਾ ਮਾਂ ਪਿਓ ਧੀਆਂ ਨੂੰ ਵੰਡੀ ਜਾਂਦਾ ਪੈਸੇ? ਹੈ?
ਤੇ ਜਦੋਂ ਤੁਹਾਡੀ ਇੰਨੀ ਵਧੀਆ ਆਮਦਨ ਆ, ਬੁਟੀਕ ਤੁਸੀਂ ਖੋਲਣੀ ਆ ਤੇ ਕੀ ਗੱਲ ਆਪਣੇ ਪੈਸੇ ਲੈ ਕੇ ਨਹੀਂ ਖੋਲ ਸਕਦੇ?
ਉਹ ਮੇਰੀ ਗੱਲ ਸੁਣ, ਇੱਧਰ ਮੇਰੀ ਸੁਣ ਗੱਲ, ਮੈਂ ਕੋਈ ਚੋਰੀ ਦੇਣ ਲੱਗੀ ਸੀ?
ਸਾਡੇ ਕੋਲ ਮੰਗਦੇ ਫਿਰਦੇ ਜੇ।
ਮੈਂ ਤੈਨੂੰ ਬਹਾ ਕੇ ਪਿਆਰ ਨਾਲ ਬੱਚਿਆਂ ਨੂੰ ਪੁੱਛਿਆ ਵੀ ਪੁੱਤ ਪੈਸੇ ਮੰਗਦੀ, ਤੂੰ ਕਿੱਧਰ ਦੀ ਕਿੱਧਰ ਤੁਰ ਪਈ ਆ? ਨਾਲੇ ਮੇਰੀ ਧੀ ਆ, ਮੈਂ ਦਊਂਗੀ ਪੈਸੇ।
ਭਾਬੀ
ਚੱਲ ਕੀ ਕਰਦੀ ਆ ਤੂੰ, ਚੱਲ ਦੱਸ।
ਭਾਬੀ ਏਦਾਂ ਨਹੀਂ ਹੁੰਦਾ, ਜੇ ਮੰਨ ਲਓ ਹੱਥ ਉਧਾਰੀ ਆਪਾਂ ਨੂੰ
ਹੈਂ,
ਤੇ ਦਊਂਗੇ ਤੇ ਮੈਂ ਆਪ ਆਪਣਾ ਘਰ ਵੀ ਤੇ ਵੇਖ ਲਓ ਨਾ ਥੋੜਾ
ਚਾਹੀਦਾ ਤਾਂ ਤੁਹਾਡੇ ਕੋਲ ਹੀ ਮੰਗਣਾ।
ਤੇ ਆਪਣਾ ਘਰ
ਬਹੁਤਾ, ਕਿੰਨੀ ਕੁ ਸਾਡੀ ਆਮਦਨ ਹੈਗੀ ਆ।
ਯਾਰ, ਤੈਨੂੰ ਜਦੋਂ ਕਿਸੇ ਗੱਲ ਦਾ ਪਤਾ ਹੀ ਨਹੀਂ, ਤੂੰ ਐਵੇਂ ਕਿਉਂ ਟੈਨਸ਼ਨ ਲੈਨੀ ਆ?
ਕਿੱਦਾਂ ਅਸੀਂ ਕਿੱਦਾਂ ਮੁੰਡਾ ਤੁਹਾਡਾ ਦਿਨ ਰਾਤ ਮਿਹਨਤ ਕਰਨ ਡਿਆ, ਕਿੰਨੀ ਕੁ ਸਾਡੀ ਆਮਦਨ ਆ?
ਨਹੀਂ, ਮੁੰਡੇ ਨੇ ਜਵਾਬ ਦਿੱਤਾ ਆਪਾਂ ਨੂੰ, ਮੁੰਡੇ ਨੇ ਤੇ ਕਿਸ ਕਿਹਾ?
ਮੁੰਡੇ ਨੇ ਜਵਾਬ ਦਿੱਤਾ, ਮੁੰਡੇ ਨੂੰ ਕੀ ਪਤਾ, ਮੁੰਡੇ ਨੇ ਤੇ ਤੁਸੀਂ ਕਹਿਣਾ ਵਾ ਮੁੰਡੇ ਨੂੰ ਝੱਟ ਫੜਾ ਦੇਣੇ ਆ।
ਤੇ ਫਿਰ ਜਦੋਂ ਤੁਹਾਡੇ ਕੋਲ ਆਮਦਨ ਚ ਹੈ ਹੀ ਨਹੀਂ ਆ, ਫਿਰ ਮੁੰਡਾ ਕਿੱਥੋਂ ਫੜਾ ਦੂਗਾ? ਦੱਸੀ ਮੈਨੂੰ ਜਰਾ।
ਐਵੇਂ ਹੀ ਬਸ ਚਤਰ ਚੁਤਰ ਵਾਲੀ ਗੱਲ ਨਹੀਂ ਹੈਗੀ।
ਤੂੰ ਐਵੇਂ ਸਾਰੇ ਪਾਸੇ ਚਤਰ ਬਣਿਆ ਰਿਹਾ ਨਾ ਕਰਿਆ ਕਰ। ਪੈਸੇ ਮੈਂ ਦੇਣੇ ਆ, ਦਊਂਗੀ।
ਦੇਣੇ ਆ ਪੈਸੇ ਤੁਸੀਂ।
ਹੱਥ ਆਧਾਰੇ ਧੀ ਨੇ ਮੰਗੇ, ਮੈਂ ਉਹ ਜਵਾਬ ਥੋੜੀ ਦੇ ਸਕਦੀ ਹਾਂ, ਦਊਂਗੀ। ਜਿੱਥੋਂ ਮਰਜ਼ੀ ਚੁੱਕ ਕੇ ਦਵਾਂ, ਜਿੱਥੋਂ ਮਰਜ਼ੀ ਦਵਾਂ, ਤੈਨੂੰ ਇਹ ਗੱਲ ਦਾ ਕੀ ਟੈਨਸ਼ਨ ਹੈ?
ਨਹੀਂ, ਏਦਾਂ ਦਾ
ਉਹਨਾਂ ਹਜ਼ਾਰੇ ਹੀ ਮੰਗੇ, ਉਹਨਾਂ ਕਿ ਤੇਰੇ ਕੋਲ ਪੱਕੇ ਨਹੀਂ ਮੰਗ ਲਏ।
ਨਹੀਂ, ਮੈਂ ਕਿਹੜਾ ਮੈਂ ਕਿਹੜਾ ਭਾਬੀ ਖਾ ਜਾਣੇ, ਮੈਂ ਮੋੜ ਹੀ ਦੇਣੇ ਆ, ਹੱਥ ਉਧਾਰੀ ਲੈਣੇ ਆ।
ਇਹ ਤੇ ਮੈਨੂੰ ਨਹੀਂ ਪਤਾ ਤੁਸੀਂ ਖਾ ਜਾਣੇ ਜਾਂ ਮੋੜ ਦੇਣੇ, ਬਸ ਇੱਥੋਂ ਨਾ ਪੈਸੇ ਲੈ ਕੇ ਜਾਓ। ਭਰਾ ਦਾ ਤੁਹਾਨੂੰ ਪਤਾ ਨਹੀਂ ਉਹ ਕਿੱਦਾਂ ਘਰ ਦਾ ਖਰਚਾ ਚਲਾਉਣ ਡਿਆ ਵਾ, ਆਣ ਕੇ ਮੰਮੀ ਮੈਨੂੰ ਪੰਜਾਹ ਹਜ਼ਾਰ ਰੁਪਇਆ ਦੇ ਦਿਓ।
ਮੇਰੀ ਗੱਲ ਸੁਣ, ਕਿੱਦਾਂ ਖਰਚਾ ਚਲਾਉਂਦਾ ਨਾ ਚਲਾਉਣ ਦੇ, ਤੂੰ ਪੇਕੇ ਜਾਣਾ ਨਾ, ਰੁਪਈਆ ਲੱਖ ਲੈ ਕੇ ਆਵੀਂ, ਲੈ ਕੇ ਆਵੀਂ।
ਮੈਂ ਕਿਹਾ ਲੱਖ ਰੁਪਏ, ਜਦੋਂ ਆਪਣੇ ਘਰ ਅਸੀਂ ਚੰਗੇ ਭਲੇ, ਮੈਂ ਉਹਨਾਂ ਦੇ ਘਰੋਂ ਕਿਉਂ ਲੈ ਕੇ ਆਵਾਂ ਲੱਖ ਰੁਪਇਆ?
ਹਾਂ, ਤੇ ਫਿਰ ਹੁਣੇ ਤਾਂ ਤੂੰ ਨਹੀਂ, ਹੁਣੇ ਤਾਂ ਨਹੀਂ ਸਾਡਾ ਕਿੱਦਾਂ ਚੱਲਣ ਡਿਆ।
ਨਹੀਂ, ਮੇਰੀ ਗੱਲ ਸੁਣੋ, ਜਦੋਂ ਹੁਣ ਮੇਰਾ ਵਿਆਹ ਹੋ ਗਿਆ ਵਾ, ਘਰ 'ਚ ਤੇ ਖਰਚਾ ਤੁਸੀਂ ਮੈਨੂੰ ਦੇਣਾ ਨਾ, ਮੈਂ ਆਪਣੇ ਪੇਕਿਆਂ ਤੋਂ ਕਾਹਦੇ ਲਈ ਲੈ ਕੇ ਆਵਾਂ?
ਫਿਰ ਹੱਥ ਆਧਾਰ ਕਿਸੇ ਕਿਸੇ ਨੂੰ ਪੁੱਛੀ, ਹੱਥ ਆਧਾਰ ਤੇ ਬਣਿਆ ਹੀ ਆ, ਮੈਂ ਆਪਣੀ ਧੀ ਨੂੰ ਦੇਣੇ ਆ ਤੇ ਦੇਣੇ ਆ।
ਦੱਸੋ ਪਹਿਲਾਂ ਮੈਨੂੰ। ਤੇ ਇਹਨੂੰ ਵੀ ਥੋੜਾ ਬਹੁਤਾ ਪਤਾ ਹੋਣਾ ਚਾਹੀਦਾ ਨਾ ਘਰ ਕਿੱਦਾਂ ਮੇਰਾ ਵੀਰ ਚਲਾਉਣ ਡਿਆ ਵਾ।
ਨਹੀਂ ਯਾਰ, ਉਹ ਤੇਰੇ ਕੋਲ ਠੱਗੀ ਮਾਰਨ ਗਈ ਆ।
ਉਹ ਮੇਰੀ ਗੱਲ ਸੁਣੋ ਮੰਮੀ, ਭਾਬੀ ਮੇਰੀ ਗੱਲ ਸੁਣ, ਜੇ ਬਾਹਰੋਂ ਕਿਤੇ ਸੱਤ ਬਗਾਨੇ ਕੋ ਮੰਗਦੀ ਉਹ ਮੈਨੂੰ ਪੈਸੇ ਨਾ ਦਿੰਦੇ? ਤੂੰ ਤਾਂ ਹੱਦ ਕਰਦੀ, ਤੂੰ ਤਾਂ ਬਾਹਰ ਲੋਕਾਂ ਨਾਲ ਵੀ ਗਈ ਗੁਜ਼ਰੀ ਆ।
ਇਹ ਕੋਈ ਤਰੀਕਾ ਹੁੰਦਾ?
ਹੈਂ?
ਇਹ ਗੱਲਾਂ ਦਾ ਕੋਈ ਨਾ ਤਰੀਕਾ ਹੁੰਦਾ ਵਾ।
ਕਿਹੜਾ ਤਰੀਕਾ ਹੁੰਦਾ ਵਾ? ਕਿਹੜਾ ਤਰੀਕਾ ਹੁੰਦਾ ਵਾ?
ਉਹ ਸਲਾਹ ਲੈ ਲਈ ਨਾ ਇਹਦੇ ਕੋਲ।
ਨਹੀਂ ਨਹੀਂ, ਜੇ ਸਲਾਹ ਤੁਹਾਨੂੰ ਪੁੱਛਿਆ ਹੀ ਆ ਮੰਮੀ ਨੇ, ਜੇ ਤੇ ਚੋਰੀ ਦਿੱਤੇ, ਜੇ ਮੈਂ ਚੋਰੀ ਲੈ ਗਈ ਆ, ਫਿਰ ਤੇ ਤੂੰ ਇੰਨੀ ਬੋਲਦੀ ਵੀ ਸੋਹਣੀ ਲੱਗਦੀ ਆ।
ਸਲਾਹ ਤੁਸੀਂ ਕਿਹੜੇ ਵੇਲੇ ਲੈ ਲਈ?
ਹੈਂ?
ਚੁੱਪ ਚਪੀਤੇ ਤੁਸੀਂ ਫੋਨ ਕਰ ਲੈਂਦੇ, ਚੁੱਪ ਚਪੀਤੇ ਤੇ ਗੱਲਾਂ ਕਰ ਲੈ। ਉਹ ਤੇ ਮੈਂ ਕੰਨੀ ਸੁਣਿਆ ਪੰਜਾਹ ਹਜ਼ਾਰ ਪੰਜਾਹ ਹਜ਼ਾਰ ਗੱਲਾਂ
ਨਹੀਂ
ਨਹੀਂ, ਮੰਮੀ ਨੇ ਪੁੱਛਿਆ ਨਹੀਂ ਤੁਹਾਨੂੰ?
ਕਰਨ ਡੇ ਆ ਤੁਸੀਂ।
ਕੰਨੀ ਦਾ ਤੂੰ ਸੁਣਿਆ, ਮੈਂ ਤੈਨੂੰ ਆਵਾਜ਼ ਮਾਰ ਕੇ ਆਖਿਆ ਵੀ ਦੇ- ਦੀਦੀ ਪੈਸੇ ਮੰਗਦੀ ਆ ਹਜ਼ਾਰੇ ਵੀ ਮਹੀਨੇ ਵਾਸਤੇ ਮੋੜ ਦੂੰਗੀ, ਕਿੱਦਾਂ ਕਰੀਏ? ਵੀ ਮਨਜੀਤ ਆਊ ਤੇ ਦੱਸਾਂਗੇ। ਚੋਰੀ ਵਾਲੀ ਇਹ ਚ ਕਿਹੜੀ ਗੱਲ ਹੋ ਗਈ ਦੱਸੀ ਨਾ।
ਪੈਸੇ ਦੇ ਦੋ।
ਜੇ ਤੇ ਮੈਂ ਜੇ ਤੇ ਮੈਂ ਚੋਰੀ ਕਮਰੇ 'ਚ ਵੜ ਕੇ ਤੁਹਾਡੇ ਕੋਲ ਲੈ ਗਈ ਆ, ਫਿਰ ਤੇ ਤੂੰ ਭਾਬੀ ਕਹਿੰਦੀ ਵੀ ਸੋਹਣੀ ਲੱਗਦੀ ਆ ਵੀ ਤੂੰ ਲੈ ਗਈ ਆ, ਤੇ ਤੂੰ ਉਹੀ ਬੋਲੀ ਜਾਨੀ, ਬੋਲੀ ਜਾਨੀ ਆ।
ਇਹ ਨਹੀਂ, ਮੇਰੀ ਗੱਲ ਸੁਣੋ, ਇਹ ਤੇ ਮੈਂ ਕੰਨੀ ਸੁਣਿਆ ਤਾਂ ਮੈਂ ਅ, ਬੋਲਦੀ ਪਈ ਆ। ਮਗਰੋਂ ਮੇ ਮੇਰੇ ਤੋਂ ਬਿਨਾਂ ਪਤਾ ਨਹੀਂ ਤੁਸੀਂ ਕੀ ਕਰਦੀਆਂ ਜੇ।
ਚੱਲ ਕਰਦੀਆਂ ਤੇ ਕਰਦੀਆਂ ਹੀ ਸਹੀ, ਫਿਰ ਤੈਨੂੰ ਤਾਂ ਪੁੱਛ ਕੇ ਹੀ ਘਾਟਾ ਪਾ ਲਿਆ, ਤੈਨੂੰ ਤਾਂ ਪੁੱਛ ਕੇ ਹੀ ਘਾਟਾ ਪਾ ਲਿਆ ਵਾ।
ਬਸ ਐਂ ਕਹਿ ਦੇਣਾ ਨਾ ਘਾਟਾ ਪਾਇਆ ਹੋਵੇ ਨਾ ਪਾਇਆ, ਬਸ ਮੈਨੂੰ ਨਹੀਂ ਪਤਾ।
ਇਹਦੇ ਨਾਲੋਂ ਵਧੀਆ ਤੈਨੂੰ ਨਾ ਦੱਸ ਦੇ, ਚੁੱਪ ਕਰਕੇ ਲੈ ਜਾਂਦੇ, ਉਹ
ਨਹੀਂ ਕੀ ਨਹੀਂ ਨਹੀਂ ਤੇਰੇ
ਆ ਤੇ ਫਿਰ ਉਹ ਚੁੱਪ ਕਰਕੇ ਉਹੀ ਤੁਹਾਡਾ ਤਰੀਕਾ ਨਾ।
ਵਧੀਆ ਸੀਗਾ। ਹਾਂ,
ਹੁਣ ਤੇ ਤੁਸੀਂ ਸਾਹਮਣੇ ਪੰਜਾਹ ਹਜ਼ਾਰ ਕਹਿ ਦਿੱਤਾ, ਕੀ ਪਤਾ ਚੋਰੀ ਕਿੰਨਾ ਕੁ ਲੈ ਕੇ ਜਾਣਾ ਤੁਸੀਂ ਮਗਰੋਂ।
ਉਹ ਤਾਂ ਤੂੰ ਕਹਿੰਦੀ ਆ ਸਾਡੇ ਕੋਲ ਕੰਮ ਕਾਰ ਹੈ ਨਹੀਂ, ਸਾਡਾ ਸਰਦਾ ਹੀ ਮਸਾਂ ਵਾ, ਤੇ ਚੁੱਪ ਕਰਕੇ ਤੂੰ ਆਹ ਲੱਤਾਂ ਵੱਢੀ ਜਾਂਦੇ ਆ।
ਤੇ ਫਿਰ ਜਦੋਂ ਨਹੀਂ, ਮੇਰੀ ਗੱਲ ਸੁਣੋ, ਜੇ ਤੁਹਾਡਾ ਸਾਦਾ ਵਾ, ਭਾਜੀ ਦਾ ਕੰਮ ਚੰਗਾ ਭਲਾ ਵਾ, ਤੇ ਫਿਰ ਇੱਥੇ ਤੁਹਾਡੇ ਕੋਲ ਮੰਗਣ ਡੇ ਜੇ
ਹੈਂ?
ਉਹ ਜੋਤ, ਬਸ ਕਰ ਹੁਣ।
ਬੁਟੀਕ।
ਕੋ ਤੂੰ ਸੁਣਦੀ ਨੀ ਹੁੰਦੀ ਆ ਨਾ? ਤੂੰ ਕਹਿੰਦੀ ਪੁੱਛਦੀ ਨਾ ਸੁਣਦੀ। ਤੈਨੂੰ ਮੈਂ ਬਾਲ ਕੇ ਪੁੱਛਿਆ ਵੀ ਕੀ ਗੱਲ ਕੀ ਗੱਲ ਹੋਈ, ਦੱਸ ਮੈਨੂੰ ਕੀ ਮੈਂ ਪੁੱਛਿਆ।
ਮੰਮੀ ਮੇਰੀ ਗੱਲ ਸੁਣੋ, ਤੁਸੀਂ ਚੁੱਪ ਕਰ ਜਾਓ, ਲੜਾਈ ਨਾ ਕਰੋ। ਮੈਨੂੰ ਪੈਸੇ ਨਹੀਂ ਚਾਹੀਦੇ, ਮੈਂ ਪੈਸੇ ਨਹੀਂ ਲੈਣੇ ਹੈਗੇ।
ਤੂੰ ਵੀ ਚੁੱਪ ਕਰ ਤੇ ਸੁਣ ਮੈਨੂੰ, ਤੂੰ ਦੱਸ ਮੈਨੂੰ ਤੂੰ ਕੀ ਸੁਣਿਆ ਵਾ?
ਮੰਮੀ, ਮੈਂ ਤਾਂ ਇਹੀ ਸੁਣਿਆ ਕਿ ਤੁਸੀਂ ਪੰਜਾਹ ਹਜ਼ਾਰ ਰੁਪਇਆ ਇਹਨੂੰ ਦੇਣਾ ਵਾ।
ਬਸ ਇਹਨੇ ਦੀ ਹੁਣ ਮੇਰੀ ਗੱਲ ਸੁਣ, ਮੈਂ ਤੈਨੂੰ ਸਪੈਸ਼ਲ ਆਵਾਜ਼ ਮਾਰੀ ਵੀ ਗੁਰਜੋਤ ਮੇਰੀ ਗੱਲ ਸੁਣ, ਵੀ ਦੀਦੀ ਨੂੰ ਪੈਸਿਆਂ ਦੀ ਲੋੜ ਆ ਤੇ ਉਹਨੂੰ ਪੈਸੇ ਦੇਣੇ ਪੰਜਾਹ ਹਜ਼ਾਰ ਰੁਪਈਆ।
ਮੈਂ ਤਾਂ ਇਹੀ ਸੁਣਿਆ।
ਮੈਂ ਕਿਤੇ ਹੱਥ 'ਚ ਫੜਿਆ ਜਿਹੜਾ ਉਹਨੂੰ ਫੜਾਤਾ? ਤੂੰ ਕਿੱਧਰ ਦੀ ਕਿੱਧਰ ਲੈ ਕੇ ਤੁਰ ਪਈ ਆ? ਉਹਨੇ ਹੱਥ ਆਧਾਰੇ ਮੰਗੇ ਵੀ ਇੱਕ ਮਹੀਨੇ ਵਾਸਤੇ, ਅਗਲੀ ਪੇਮੈਂਟ ਆਊਗੀ ਵਿੱਕੀ ਦੀ ਤੇ ਤੁਹਾਨੂੰ ਪੈਸੇ ਦੇ ਦੂਗਾ। ਉਹਨੇ ਬੁਟੀਕ ਖੋਲਣੀ ਆ। ਹੈਂ,
ਚਲੋ ਕੋਈ ਨਾ ਮੰਮੀ, ਮੈਨੂੰ ਗਲਤਫਹਿਮੀ ਹੋ ਗਈ ਆ। ਇਹਦੇ ਇਸ ਮੈਟਰ 'ਚ ਮੈਂ ਨਹੀਂ ਕੁਝ ਬੋਲਣਾ, ਤੁਸੀਂ ਜਾਣੋ, ਇਹ ਜਾਣਨ, ਡੈਡੀ ਜਾਣਨ, ਮੈਂ ਕੁਝ ਨਹੀਂ ਬੋਲਦੀ।
ਤੇ ਜੇ- ਤੇ ਤੂੰ ਇਹੀ ਗੱਲ ਜੇ ਪਹਿਲਾਂ ਤੈਨੂੰ ਮੈਂ ਸਮਝਾਉਣ ਡਈ, ਤੂੰ ਸਮਝ ਵੀ ਮੈਨੂੰ ਮੰਮੀ ਨੇ ਕੋਈ ਗੱਲ ਪੁੱਛੀ ਏ।
ਨਹੀਂ ਭਾਬੀ ਮੇਰੀ ਗੱਲ ਸੁਣੋ, ਜਦੋਂ ਹੁਣ ਕੁੜੀਆਂ ਵਾ ਪੇਕਿਆਂ ਕੋਲ ਨਹੀਂ ਕਿਸੇ ਪਾਸੇ ਪੈਸਾ ਧੇਲਾ, ਪੇਕਿਆਂ ਕੋਲ ਹੀ ਉਹਨਾਂ ਨੇ ਕਹਿਣਾ ਮੈਂ ਮੈਨੂੰ ਪੈਸੇ ਦੇ ਦੋ। ਤੂੰ ਕਿੱਧਰ ਦੀ ਗੱਲ ਕਰਤੀ ਵੀ ਪਤਾ ਨਹੀਂ ਕਿੰਨੇ ਕੁ ਲੈ ਲੈ ਕੇ ਜਾਨੀ ਆ ਤੂੰ।
ਮੈਨੂੰ ਨਾ ਗੁੱਸਾ ਪਤਾ ਕਿਹੜੀ ਗੱਲ ਦਾ ਸੀ? ਸੂਟਾਂ ਦੀ ਗੱਲ ਦਾ ਗੁੱਸਾ ਸੀ, ਮੈਂ ਇਹਦੇ ਉੱਤੇ ਕੱਢ ਦਿੱਤਾ ਵਾ। ਚਲੋ ਮੈਂ ਆਪਣੀ ਗਿਲਟੀ ਫੀਲ ਕਰਦੀ ਆ, ਠੀਕ ਹੈ ਨਾ?
ਨਹੀਂ ਨਹੀਂ, ਸੂਟ ਵੀ ਤਾਂ ਮੈਂ ਕਹਿ ਹੀ ਦਿੱਤਾ ਸੀ ਮੰਮੀ ਨੂੰ ਵੀ ਚਾਹੇ ਦੋਨੇ ਹੀ ਦੇ ਦਿਓ, ਜੇ ਨਹੀਂ ਤਾਂ ਮੈਂ ਲੈਣਾ ਨਹੀਂ ਹੈਗਾ। ਮੰਮੀ ਕਹਿੰਦੇ ਇੱਕ ਉਹਦਾ ਲੈ ਕੇ ਆਈ, ਇੱਕ ਤੇਰਾ ਲੈ ਕੇ ਆਈ, ਇਹ 'ਚ ਕਿਹੜੀ ਗੱਲ ਹੋ ਗਈ ਹਨਾ?
ਤੁਸੀਂ ਚੱਲ ਮੇਰੀ ਗੱਲ ਸੁਣੋ, ਮੈਂ ਵੀ ਤੇ ਕਰਦੀ ਸੀ ਨਾ, ਤੁਸੀਂ ਮੰਮੀ ਦੇ ਨਾਲ ਗੱਲ ਕਰਦੇ ਪਏ ਸੀ ਹਨਾ, ਤੁਸੀਂ ਚਲੋ ਮੇਰੇ ਨਾਲ ਹੀ ਬਹਿ ਗੱਲ ਕਰ ਲੈ।
ਤੇ ਮੈਂ ਮੇਰੀ ਗੱਲ ਸੁਣ, ਮੈਂ ਤੈਨੂੰ ਵੀ ਆਖਿਆ
ਮੰਮੀ ਮੈਂ ਚਲੋ ਮੈਂ ਕਿਹਾ ਨਾ ਮੈਨੂੰ ਭੁਲੇਖਾ ਲੱਗ ਗਿਆ ਸੀ, ਮੈਂ ਇਸ ਮੈਟਰ 'ਚ ਨਹੀਂ ਕੁਝ ਬੋਲ।
ਪਤਾ ਕੀ, ਤੂੰ ਥੋੜੀ ਜਿਹੀ ਗੱਲ ਸੁਣ ਲਿਆ ਕਰ, ਫੇਰ ਗੱਲ ਕਰਿਆ ਕਰ। ਤੇ ਚੱਲ ਹੁਣ ਗੁੱਸਾ ਗਿਲਾ ਛੱਡੋ ਤੇ ਪੈਸੇ ਮੈਂ ਉਹਨੂੰ ਦੇਣੇ ਆ ਤੇ ਰੌਲਾ ਨਹੀਂ ਪਾਉਣਾ।
ਕੋਈ ਨਹੀਂ, ਦੇ ਦੋ।
ਮੈਂ ਨਹੀਂ ਲੈ ਕੇ ਜਾਣੇ ਪੈਸੇ, ਐਵੇਂ ਪਿੱਛੇ ਲੜਾਈ
ਨਹੀਂ ਨਹੀਂ, ਮੈਂ ਦਊਂਗੀ ਪੈਸੇ।
ਨਹੀਂ
ਹੋਈ ਨਾ।
ਹਾਂ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਪਾਓ।
ਨਹੀਂ, ਕੋਈ ਗੱਲ ਨੀ। ਇਹ ਇੱਕ ਬਸ ਭੁਲੇਖੇ ਦੇ ਕਾਰਨ ਉਹ ਵੱਧ ਘੱਟ ਬੋਲਿਆ ਗਿਆ ਵਾ, ਕੋਈ ਗੱਲ ਨਹੀਂ, ਲੈ ਕਿਉਂ ਨਹੀਂ
ਚੀਜ਼
ਨਹੀਂ, ਇਹ ਵੀ
ਜਾ।
ਪਤਾ ਕੀ,
ਸੋਚਣਾ ਚਾਹੀਦਾ ਨਾ ਵੀ ਏਦਾਂ ਵੀ ਨਹੀਂ ਬੋਲਣਾ ਚਾਹੀਦਾ ਹੈਗਾ ਵੀ ਅਗਲੇ ਨੂੰ ਦੁੱਖ ਲੱਗੇ। ਜੇ ਆਪਾਂ ਹੁਣ ਤੁਹਾਡੇ ਕੋਲ ਨਹੀਂ ਆਸ ਹੈਗੀ, ਆਸ ਤੇ ਬੰਦਾ ਜਿਉਂਦਾ ਵਾ ਵੀ ਪੈਸੇ ਚਾਹੀਦੇ ਆ, ਚੱਲ ਠੀਕ ਆ, ਹੈਗੇ ਨਹੀਂ ਹੈਗੇ ਉਹ ਵੱਖਰੀ ਗੱਲ ਆ, ਪਰ ਜਿਹੜਾ ਆਪਾਂ ਵੱਧ ਘੱਟ ਬੋਲਣਾ ਵਾ, ਕਾਹਦੀ ਖਾਤਰ ਬੋਲਣਾ ਵੱਧ ਘੱਟ ਹਨਾ?
ਨਾਲੇ ਮੈਂ ਕਮਲੀ ਥੋੜੀ ਆ, ਮੈਨੂੰ ਨਹੀਂ ਪਤਾ ਵੀ ਮੈਂ ਕੋਈ ਕਰਕੇ ਹੀ ਉਹਨੂੰ ਹਾਂ ਕੀਤੀ ਆ। ਕੋਈ ਦਵਾਂਗੇ ਨਹੀਂ ਦਵਾਂਗੇ, ਤੂੰ ਤੇ ਬਸ ਸੁਣਦੀ ਸਲਾਹ ਲੈਣ ਦਾ ਹੀ ਇਹੀ ਮਤਲਬ, ਤੇ ਕੋਈ ਗੱਲ ਨਹੀਂ।
ਚਲੋ ਠੀਕ ਹੈ ਮੰਮੀ, ਕੋਈ।
ਹਾਂ, ਏਦਾਂ ਨਾ ਕਰਿਆ ਕਰੋ।